ਤੁਸੀਂ ਵੀਡੀਓਜ਼ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ, Rupinder Handa ਦੇ ਨਾਲ ਇੱਕ ਕੰਟਰੋਵਰਸੀ ਜੁੜ ਚੁੱਕੀ ਹੈ। ਉਹ ਕੈਨੇਡਾ ਦਾ ਟੂਰ ਲਗਾਉਣ ਆਏ ਨੇ। 19 ਤਰੀਕ ਨੂੰ ਉਹ calgary ਦਾ ਸ਼ੋਅ ਕਰਦੇ ਨੇ, 20 ਨੂੰ ਐਡਮਿੰਟਨ ਚਲੇ ਜਾਂਦੇ ਨੇ ਔਰ ਐਡਮਿੰਟਨ ਸ਼ੋਅ ਦੇ ਵਿੱਚ ਇਹੋ ਜਿਹਾ ਕੀ ਹੋ ਗਿਆ ਕਿ ਪੂਰਾ ਵਰਲਡ ਵਾਈਡ ਇੰਨਾ ਰੌਲਾ ਪੈ ਗਿਆ। ਸੋ ਐਡਮਿੰਟਨ ਸ਼ੋਅ ਦੇ Promoter ਪਰਮਵੀਰ ਬਰਾੜ ਹੁਣੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਜੀ।
ਵੈਸੇ ਤਾਂ ਅਸੀਂ ਵਰਜ਼ਨ ਹੁਣੇ-ਹੁਣੇ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਤੋਂ 1 ਘੰਟਾ ਪਹਿਲਾਂ ਰੁਪਿੰਦਰ ਹੋਰਾਂ ਦੀ ਇੱਕ ਵੀਡੀਓ ਆਈ, ਉਹਨਾਂ ਦਾ ਵੀ ਸੁਣਿਆ। calgary ਤੋਂ ਜਿਨ੍ਹਾਂ ਨੇ ਸ਼ੋਅ ਪ੍ਰਮੋਟ ਕੀਤਾ ਸੀ, ਉਹਨਾਂ ਦੀ ਵੀ ਗੱਲਬਾਤ ਸੁਣੀ ਹੈ। ਸਭ ਤੋਂ ਪਹਿਲਾਂ ਤੁਹਾਡਾ ਵਰਜ਼ਨ ਜਾਣਨਾ ਚਾਹਾਂਗੇ ਕਿ ਐਕਚੁਅਲ 'ਚ ਹੋਇਆ ਕੀ, ਕਿਉਂਕਿ ਰੁਪਿੰਦਰ ਹੋਰੀ ਬਹੁਤ ਕੁਝ ਕਹਿ ਰਹੇ ਨੇ।
ਮੈਨੂੰ ਸਮਝ ਨਹੀਂ ਆ ਰਹੀ ਮੈਂ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ। ਇੱਕ ਕੁੜੀ ਨੂੰ ਇੰਨੇ ਪਿਆਰ ਨਾਲ ਅਸੀਂ ਸੱਦਿਆ, ਮੈਂ 3 ਮਹੀਨੇ ਦੀ ਮਿਹਨਤ ਲਾਈ ਤੇ ਸਭ ਤੋਂ ਪਹਿਲਾਂ ਤੇ ਉਹਨਾਂ ਦੀ ਜਿਹੜੀ ਮੈਨੂੰ ਇਸ ਗੱਲਬਾਤ ਤੋਂ ਹੀ ਸਮਝ ਲੱਗ ਗਈ ਵੀ ਉਹ ਸਿੱਧਾ ਕਹੀ ਜਾਂਦੇ ਵੀ ਐਡਮਿੰਟਨ ਦੀਆਂ ਭੈਣਾਂ ਨੇ ਮੈਨੂੰ ਪਿਆਰ ਦਿੱਤਾ। ਹੁਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ Promoter ਹੈ ਜਿਹੜਾ ਨਾ ਇੰਨੇ ਪਿਆਰ ਨਾਲ, ਇੰਨੀ ਮੁਹੱਬਤ ਨਾਲ ਕਿਸੇ ਲਈ ਸ਼ੋਅ ਆਰਗੇਨਾਈਜ਼ ਕਰੂਗਾ, ਕਿਉਂਕਿ ਇਹ ਆਰਟਿਸਟ ਤੇ ਫਿਰ ਜਦੋਂ ਮਰਜ਼ੀ Promoter ਨੂੰ ਵਿੱਚੋਂ ਕੱਢ ਕੇ ਉਹਦੀ ਮਿਹਨਤ ਨੂੰ ਵੀ ਹਾਂਜੀ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਅਸੀਂ ਲੋਕਾਂ ਲਈ ਗਾਇਆ। ਜਿਹੜਾ ਬੰਦਾ 3 ਮਹੀਨੇ ਮਿਹਨਤ ਕਰਦਾ, 2 ਮਹੀਨੇ ਮਿਹਨਤ ਕਰਦਾ, ਉਹਨੂੰ ਤੁਸੀਂ ਕਹੋ ਜੀ ਵੀ ਹਾਂਜੀ ਤੁਸੀਂ ਕੌਣ, ਜਾਂ ਤੁਸੀਂ ਇੱਦਾਂ ਜਾਂ ਤੁਸੀਂ ਉੱਦਾਂ, ਹਨਾ। ਸਿੱਧਾ ਉੱਥੇ ਵੀ ਇਹ ਚੀਜ਼ ਸ਼ੁਰੂ ਹੋ ਗਈ ਸੀਗੀ। ਮੈਂ ਬਹੁਤ ਪਾਣੀ ਵਾਂਗੂ ਪੀ ਗਈ, ਮੈਂ ਕਿਹਾ ਚਲੋ ਕੋਈ ਨਹੀਂ, ਹਨਾ। ਕੁੜੀਆਂ ਨੇ 30-30 ਡਾਲਰ ਇਕੱਠੇ ਕਰਕੇ ਥੋੜ੍ਹੀ 15,000 ਡਾਲਰ ਉਹਨਾਂ ਨੂੰ ਇਕੱਠਾ ਦੇ ਦੇਣਾ ਸੀਗਾ। ਮੇਰੀ ਮਿਹਨਤ ਲੱਗੀ ਹੈ, ਮੈਂ ਉਹਨਾਂ ਨੂੰ ਸਾਈਨ ਕੀਤਾ ਸੀ 15,000 ਚ। ਤੁਹਾਨੂੰ ਪਤਾ ਹੁੰਦੇ ਇਕੱਠੇ ਨਾ ਹੁੰਦੇ ਉਹ ਬਾਅਦ ਦੀ ਗੱਲ ਸੀਗੀ। ਮੈਂ ਇੰਨਾ ਟਰਸਟ ਕੀਤਾ ਉਹਨਾਂ ਦੀ ਗਾਇਕੀ ਤੇ, ਇੰਨੇ ਪਿਆਰ ਨਾਲ ਉਹਨਾਂ ਲਈ ਮਿਹਨਤ ਕੀਤੀ, ਇਹਦਾ ਇਹ ਸਿਲਾ ਮਿਲੂਗਾ ਮੈਂ ਕਦੀ ਸੋਚਿਆ ਵੀ ਨਹੀਂ ਸੀਗਾ।
ਪਰ ਉਹਨਾਂ ਨੇ ਜੀ।
ਹਾਂਜੀ, ਤੁਸੀਂ ਆਪਣੇ ਸਵਾਲ ਪੁੱਛ ਲਓ, ਮੈਂ ਜਵਾਬ ਦਿੰਦੀ ਜਾਵਾਂਗੀ। ਮੈਂ ਬਹੁਤ
ਜੀ, ਸਭ ਤੋਂ ਜਿਹੜੇ ਸਵਾਲ ਨੇ ਕੁਝ ਜਿਹੜੇ ਸਾਡੇ ਸਾਨੂੰ ਦੇਖ ਰਹੇ ਨੇ, ਜਿਹੜੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਸੋਸ਼ਲ ਮੀਡੀਆ ਫੋਲੋ ਕਰ ਰਹੇ ਨੇ, ਇਸ ਗੱਲ 'ਚ ਤਾਂ ਕੋਈ ਝੂਠ ਨਹੀਂ ਕਿ ਵੀਡੀਓ ਐਡੀਟਡ ਵੀ ਹੈਗੀਆਂ ਨੇ ਕੁਝ, ਪਰ ਕੁਝ ਇਲਜ਼ਾਮ ਉਹ ਆਪ ਵੀ ਲਗਾ ਰਹੇ ਨੇ। ਉਹ ਕਹਿੰਦੇ ਨੇ ਕਿ ਮੈਨੂੰ 1:30 ਵਜੇ ਤੋਂ ਲੈ ਕੇ 8:30 ਵਜੇ ਤੱਕ ਹਿਊਮਿਲੇਟ ਕੀਤਾ ਗਿਆ, ਇਹ Rupinder Handa ਕਹਿੰਦੇ ਨੇ।
ਬਿਲਕੁਲ ਹਿਊਮਿਲੇਟ ਨਹੀਂ ਕੀਤਾ ਗਿਆ ਜੀ। 1:30 ਵਜੇ ਤੋਂ ਲੈ ਕੇ ਕਿਸ ਤਰ੍ਹਾਂ ਹਿਊਮਿਲੇਟ ਕੀਤਾ ਗਿਆ ਉਹ ਐਕਸਪਲੇਨੇਸ਼ਨ ਦੇ ਦੇਣ, ਮੈਂ ਹਰ ਗੱਲ ਦਾ ਜਵਾਬ ਦੇ ਦੂੰਗੀ। ਪਰ ਅਸੀਂ ਤੇ ਬਹੁਤ ਇੱਜ਼ਤ ਮਾਣ ਨਾਲ ਉਹਨਾਂ ਨੂੰ ਬੁਲਾਇਆ ਸੀ, ਬਹੁਤ ਇੱਜ਼ਤ ਮਾਣ ਨਾਲ ਉਹਨਾਂ ਲਈ ਸਾਰਾ ਸਟੇਜ ਸਜਾਇਆ ਸੀ, ਸਾਰਾ ਹਾਲ ਭਰਿਆ ਸੀਗਾ। ਹਿਊਮਿਲੇਟ ਤੇ ਮੈਂ ਹੋਈ ਹਾਂ ਜੱਸੀ ਨਾਇਰ ਜੀ ਵੱਲੋਂ, ਤੇ ਰੁਪਿੰਦਰ ਦਾ ਮੈਂ ਡਾਇਰੈਕਟ ਹਜੇ ਵੀ ਨਹੀਂ ਕੁਛ ਕਹਿ ਰਹੀ ਕਿਉਂਕਿ ਮੇਰੀ ਉਹਨਾਂ ਨਾਲ ਕਮਿਊਨੀਕੇਸ਼ਨ ਹੀ ਕੋਈ ਨਹੀਂ ਸੀਗੀ।
ਮੈਨੂੰ ਰਾਤ ਨੂੰ ਉਹਨਾਂ ਨੇ ਆਉਣਾ ਸੀਗਾ। ਕਦੀ ਮੇਰੇ ਤੇ ਇਲਜ਼ਾਮ ਲੱਗਦਾ ਮੈਂ ਹੋਟਲ ਦੀ ਲੋਕੇਸ਼ਨ ਨਹੀਂ ਦਿੱਤੀ, ਉਹਨਾਂ ਦੀ ਟੀਮ ਨੇ ਅਫੀਸ਼ੀਅਲ ਸਾਈਟ ਤੇ ਪਾਇਆ ਸੀਗਾ ਕਿ
ਉਹ ਆਪ ਵੀ ਕਹਿ ਰਹੇ ਨੇ ਜੀ ਸਟੇਜ ਤੇ, ਉਹਨਾਂ ਆਪ ਵੀ ਕਿਹਾ ਕਿ ਮੈਂ 1:30 ਵਜੇ ਐਡਮਿੰਟਨ ਪਹੁੰਚ ਗਈ ਸੀ ਤੇ 2:30 ਵਜੇ ਤੋਂ ਬਾਅਦ ਮੈਨੂੰ ਹੋਟਲ ਦੀ ਲੋਕੇਸ਼ਨ ਮਿਲੀ ਹੈ।
ਹਾਂਜੀ, ਗੱਲ ਇਹ ਹੈ ਕਿ ਜਿਹੜੇ ਉਹਨਾਂ ਦੇ Promoter ਨੇ ਨਾ, ਉਹਨਾਂ ਨੇ ਆਪਣੀ ਰਿਸਪੌਂਸਿਬਿਲਟੀ, ਜੱਸੀ ਨਾਇਰ, ਉਹਨਾਂ ਨੇ ਆਪਣੀ ਰਿਸਪੌਂਸਿਬਿਲਟੀ ਸਹੀ ਤਰ੍ਹਾਂ ਨਹੀਂ ਨਿਭਾਈ, ਉਹਦੀ ਸਾਰਾ ਇਲਜ਼ਾਮ ਮੇਰੇ ਤੇ ਪਾਇਆ ਜਾ ਰਿਹਾ ਹੈ। ਮੇਨ ਗੱਲ ਇਹ ਸੀਗੀ, ਇਹ ਗੱਲ ਸ਼ਾਇਦ ਕੁਛ ਵੀ ਨਾ ਹੁੰਦੀ ਜੇ ਅਸੀਂ ਰਲ ਮਿਲ ਕੇ ਇਸ ਗੱਲ ਨੂੰ ਡਿਸਕਸ ਕਰ ਲੈਂਦੇ ਤੇ ਮਤਲਬ ਆਪਦੀ ਗਲਤੀ ਬੰਦਾ ਮੰਨ ਲੈਂਦਾ। ਜਦੋਂ ਬੰਦਾ ਇਹ ਡਟਿਆ ਰਵੇ ਨਾ ਵੀ ਮੈਂ ਤਾਂ ਆਪਦੀ ਗਲਤੀ ਮੰਨਣੀ ਨਹੀਂ, ਅਸੀਂ ਸਾਰਾ ਕੁਝ ਦੂਜੇ ਬੰਦੇ ਤੇ ਪਾ ਦੇਣਾ ਆ, ਉਦੋਂ ਫਿਰ ਗੱਲਾਂ ਤੁਹਾਨੂੰ ਪਤਾ ਸਟ੍ਰੈਚ ਆਊਟ ਹੁੰਦੀਆਂ ਜਾਂਦੀਆਂ, ਝੂਠੇ ਇਲਜ਼ਾਮ ਵੱਧਦੇ ਜਾਂਦੇ ਆ। ਮੈਂ ਰਾਤ ਨੂੰ 11:30 ਵਜੇ ਜੱਸੀ ਨਾਇਰ ਨੂੰ ਹੋਟਲ ਦੀ ਲੋਕੇਸ਼ਨ ਭੇਜ ਦਿੱਤੀ ਸੀਗੀ। ਪਹਿਲਾਂ ਇਹ ਤੈਅ ਹੋਇਆ ਸੀ ਕਿ ਅਸੀਂ ਲੈ ਕੇ ਆਵਾਂਗੇ, ਫਿਰ ਉਹ ਕਹਿੰਦੇ ਨਹੀਂ, ਮੈਂ ਤੁਹਾਡੇ ਕਿਸੇ ਦੇ ਨਾਲ ਨਹੀਂ ਭੇਜਣੀ, ਮੈਂ ਆਪਣੇ ਆਪ ਭੇਜਾਂਗਾ ਕਿਸੇ ਦੇ ਨਾਲ ਜਾਂ ਅਸੀਂ ਖੁਦ ਲੈ ਕੇ ਆਵਾਂਗੇ, ਮੇਰੇ ਵਾਈਫ ਆਉਣਗੇ ਨਾਲ। ਹੁਣ ਮੈਂ ਉਹਨਾਂ ਨੂੰ ਲੋਕੇਸ਼ਨ ਭੇਜ ਦਿੱਤੀ, ਉਹ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਸੀ ਕਿ ਉਹ ਜਿਹਦੇ ਹੱਥ ਵੀ ਉਹਨਾਂ ਨੇ, ਜਿਹਦੇ ਨਾਲ ਵੀ ਉਹਨਾਂ ਨੇ ਭੇਜਣਾ ਸੀ, ਉਹਨਾਂ ਨੂੰ ਦੇ ਕੇ ਭੇਜਣੀ ਸੀ ਨਾ। ਮੇਰਾ ਤੇ ਨੈਕਸਟ ਡੇ ਔਨਗੋਇੰਗ ਪ੍ਰੋਗਰਾਮ ਸੀਗਾ, ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਸੀ। ਉਹ ਕਹਿੰਦੇ ਕਿ ਪਰਮਜੀਤ, ਤੁਸੀਂ ਆਪਣੇ ਪ੍ਰੋਗਰਾਮ ਤੇ ਧਿਆਨ ਦਿਓ, ਰੁਪਿੰਦਰ ਜੀ ਨੂੰ ਪਹੁੰਚਾਉਣਾ ਮੇਰੀ ਜ਼ਿੰਮੇਵਾਰੀ ਹੈ।
ਤੁਸੀਂ ਲੋਕੇਸ਼ਨ ਭੇਜ ਦਿੱਤੀ ਸੀ ਹੋਟਲ ਦੀ?
ਮੈਂ ਬਿਲਕੁਲ ਭੇਜ ਦਿੱਤੀ ਸੀ। ਮੈਂ ਤੁਹਾਨੂੰ ਆਹ ਪ੍ਰੋਗਰਾਮ ਦੇ ਅੰਤ 'ਚ ਉਹਦੇ ਜਿਹੜੀ ਇਹ ਪ੍ਰੂਫ ਭੇਜ ਦਾਂਗੀ ਜੀ। ਹੁਣ
ਇੱਕ ਚੀਜ਼ ਹੋਰ, ਚਲੋ ਤੁਸੀਂ ਆਪਣੀ ਕੰਪਲੀਟ ਕਰ ਲਓ, ਫਿਰ ਅੱਗੇ ਕਰਦੇ ਹੋ।
ਪਰ ਗੱਲ ਇਹ ਹੈ ਨਾ ਕਿ ਮੈਂ 3-4 ਦਿਨਾਂ ਤੋਂ ਚੁੱਪ ਇਸ ਲਈ ਸੀਗੀ ਕਿ ਬੰਦਾ ਸ਼ਾਂਤ ਹੋ ਕੇ ਸੋਚਦਾ ਵੀ ਕਿੱਥੇ ਕਿੱਥੇ ਅਸੀਂ ਗਲਤ ਸੀਗੇ, ਹਨਾ। ਹਰ ਰੋਜ਼ ਉਹ ਨਵਾਂ ਇਲਜ਼ਾਮ ਘੜ ਲੈਂਦੇ ਆ। ਆਹ ਹਿਊਮਿਲੇਸ਼ਨ ਵਾਲਾ ਨਵਾਂ ਇਲਜ਼ਾਮ ਘੜ ਲਿਆ, ਜੱਸੀ ਜੀ ਨਵਾਂ ਇਲਜ਼ਾਮ ਘੜ ਲੈਂਦੇ ਆ। ਹਰ ਰੋਜ਼ ਬੰਦਾ ਨਵੇਂ ਇਲਜ਼ਾਮ ਲਾਊਗਾ। ਮੇਰੇ ਕੋਲ ਇੰਨੇ ਜਵਾਬ ਮੈਂ ਨਹੀਂ ਦੇ ਸਕਦੀ ਕਿਉਂਕਿ ਮੈਂ ਪਹਿਲਾਂ ਹੀ ਬਹੁਤ ਅਪਸੈਟ ਆ। ਮੈਨੂੰ ਬਹੁਤ ਜ਼ਿਆਦਾ ਹਰਾਸ਼, ਖੱਜਲ ਖੁਆਰ ਕੀਤਾ ਉਹਨਾਂ ਨੇ। ਵਿੱਚ ਰੁਪਿੰਦਰ ਜੀ ਇਨਵੋਲਵ ਸੀਗੇ ਕਿ ਨਹੀਂ ਸੀਗੇ, ਉਹ ਮੈਨੂੰ ਨਹੀਂ ਪਤਾ। ਪਹਿਲਾਂ ਦੀ ਜਿਹੜੀ ਖੱਜਲ ਖੁਆਰੀ ਹੋਈ ਹੈ ਮੇਰੀ, ਹੁਣ ਆਉਂਦੇ ਆ, ਬਿੰਦ ਨੂੰ ਆਉਂਦੇ, ਝੱਟ ਨੂੰ ਆਉਂਦੇ। ਤੁਸੀਂ ਖੁਦ ਸੋਚੋ ਕਿ ਜਿਸ ਦਿਨ ਉਹਨਾਂ ਦਾ ਪ੍ਰੋਗਰਾਮ ਹੈ, ਉਹ ਚੱਲਦੇ ਪ੍ਰੋਗਰਾਮ ਵੇਲੇ ਪਹੁੰਚੇ ਆ। ਪਹੁੰਚਣਾ ਉਹਨਾਂ ਨੂੰ ਇੱਕ ਦਿਨ ਪਹਿਲਾਂ ਚਾਹੀਦਾ ਸੀ ਜਾਂ ਅਰਲੀ ਮਾਰਨਿੰਗ ਚਾਹੀਦਾ ਸੀਗਾ?
ਤੁਸੀਂ ਕਹਿ ਰਹੇ ਹੋ ਕਿ ਉਹ ਲੇਟ ਆਏ ਨੇ, ਪਰ ਉਧਰੋਂ ਇਲਜ਼ਾਮ ਲੱਗ ਰਿਹਾ ਕਿ ਉੱਥੇ ਮਿਸਮੈਨੇਜਮੈਂਟ ਸੀਗੀ, ਉਹਨਾਂ ਕੋਲ ਪ੍ਰੋਗਰਾਮ ਸ਼ੁਰੂ ਨਹੀਂ ਕੀਤਾ ਗਿਆ ਟਾਈਮ ਨਾਲ। ਸੋ ਲੇਟ ਸ਼ੁਰੂ ਹੋਈਆਂ ਚੀਜ਼ਾਂ, ਲੇਟ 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 ਹੁੰਦਾ ਗਿਆ ਸਾਰਾ ਕੁਝ। ਔਰ ਇੱਕ ਹੋਰ ਇਲਜ਼ਾਮ ਹੈ ਤੁਹਾਡੇ ਤੇ ਕਿ ਲੇਟ ਇਸ ਕਰਕੇ ਹੋਏ ਕਿਉਂਕਿ ਉਹ ਕਹਿੰਦੇ ਸੀ ਮੇਰੇ ਕੋਲ ਟਾਈਮ ਨਹੀਂ ਤੇ ਮਹਾਰਾਜਾ ਬੈਂਕੁਏਟ ਹਾਲ ਦੇ ਵਿੱਚ ਆਓ ਜਿੱਥੇ ਵੀ ਉਹ ਸ਼ੋਅ ਸੀ ਤੇ ਮੇਰੇ ਕੋਲ ਬੁੱਕੇ ਆਪੇ ਲੈ ਜਾਓ। ਕਹਿੰਦੇ ਪਹਿਲਾਂ ਅਸੀਂ ਬੁੱਕੇ ਲੈਣ ਗਏ, ਫਿਰ ਬੁੱਕੇ ਲੈ ਕੇ ਹੋਟਲ 'ਚ ਗਏ, ਇਹਨਾਂ ਨੇ ਵੀ ਸਾਡਾ ਬਹੁਤ ਸਮਾਂ ਖਰਾਬ ਕੀਤਾ।
ਤੁਹਾਨੂੰ ਇਹ ਗੱਲ ਜੱਚਦੀ ਹੈ ਕਿਸੇ ਪਾਸਿਓਂ ਵੀ ਕੋਈ ਬੰਦਾ, ਮਤਲਬ ਕੋਈ ਆਰਗੇਨਾਈਜ਼ਰ ਔਨ ਗੋਇੰਗ ਪ੍ਰੋਗਰਾਮ 'ਚ ਬੁਲਾ ਕੇ ਬੁੱਕੇ ਦੇਣ ਲਈ ਕਲਾਕਾਰ ਨੂੰ ਉੱਥੇ ਬੁਲਾਏਗਾ? ਮੈਂ ਕੋਈ ਰੁਪਿੰਦਰ ਪਹਿਲੇ ਕਲਾਕਾਰ ਤਾਂ ਹੈ ਨਹੀਂ ਜਿਨ੍ਹਾਂ ਨੂੰ ਮੈਂ ਮਿਲ ਰਹੀ ਹਾਂ ਵੀ ਹਾਂ ਮੈਨੂੰ ਬਹੁਤ ਚਾਅ ਹੋਊਗਾ ਵੀ ਮੈਂ ਹੁਣੇ ਬੁੱਕੇ ਦੇਣ ਆਇਆ। ਉਸ ਤੋਂ ਪਹਿਲਾਂ ਬਹੁਤ ਸਾਰੇ ਕਲਾਕਾਰਾਂ ਦੇ ਮੈਂ ਸ਼ੋਅ ਵੀ ਆਰਗੇਨਾਈਜ਼ ਕਰ ਰਹੀ ਹਾਂ, ਕਲਾਕਾਰਾਂ ਨੂੰ ਵੈਸੇ ਵੀ ਅਸੀਂ ਮਿਲਦੇ ਜੁਲਦੇ ਰਹਿੰਦੇ ਹਾਂ। ਕਿੰਨੇ ਕਲਾਕਾਰ ਇੰਡਸਟਰੀ 'ਚ ਜਿਹੜੇ ਮੈਨੂੰ ਜਾਣਦੇ ਆ। ਮੈਨੂੰ ਕੋਈ ਐਡਾ ਉਹ ਚਾਅ ਨਹੀਂ ਸੀ ਵੀ ਮੈਂ ਉਹਨਾਂ ਨੂੰ ਬੁੱਕੇ ਉਸੇ ਵੇਲੇ ਦੇਣਾ ਸੀ। ਉਹਦੇ ਕੁਝ ਰੀਜ਼ਨਸ ਸੀਗੇ। ਪਹਿਲਾਂ ਉਹਨਾਂ ਨੇ ਆਉਣਾ ਸੀ ਰਾਤ ਨੂੰ, ਫਿਰ ਉਹ ਰਾਤ ਨੂੰ ਵੀ ਨਹੀਂ ਤੁਰੇ। ਫਿਰ ਉਹਨਾਂ ਨੇ ਜੱਸੀ ਜੀ ਨਾਲ ਜਿਹੜੀ ਮੇਰੀ ਲਾਸਟ ਗੱਲ ਹੋਈ, ਉਸ ਤੋਂ ਬਾਅਦ 'ਚ ਇਹ ਤੈਅ ਹੋਇਆ ਸੀ ਕਿ ਉਹ ਸਵੇਰੇ 7 ਵਜੇ ਤੁਰ ਕੇ ਹਰ ਹਾਲ 'ਚ 10:30 10:45 ਵਜੇ ਪਹੁੰਚ ਜਾਣਗੇ, ਕਿਉਂਕਿ ਉਸ ਤੋਂ ਬਾਅਦ ਤੁਸੀਂ ਖੁਦ ਸੋਚੋ ਨਾ, ਮੇਰਾ ਵੀ ਪ੍ਰੋਗਰਾਮ ਸੀ 1 ਵਜੇ ਸ਼ੁਰੂ, ਮੈਂ ਵੀ ਕੁੜੀ ਹਾਂ, ਮੇਰੇ ਨਾਲ ਦੀ ਟੀਮ ਵੀ ਕੁੜੀਆਂ ਦੀ ਸੀਗੀ, ਉਹਨਾਂ ਨੂੰ ਵੀ ਤਾਂ ਤਿਆਰ ਹੋਣ ਲਈ ਟਾਈਮ ਚਾਹੀਦਾ ਸੀਗਾ। ਸੋ ਉਹ ਟਾਈਮ ਤੇ ਨਾ ਰਾਤ ਨੂੰ ਸਵੇਰੇ 4 ਵਜੇ ਪਹੁੰਚਣਾ ਸੀ, ਫਿਰ ਦਿਨੇ ਪਹੁੰਚੇ, ਮਤਲਬ 11 ਵਜੇ ਪਹੁੰਚਣਾ ਸੀਗਾ। ਉਸ ਤੋਂ ਬਾਅਦ ਉਹ ਪਹੁੰਚੇ ਹੀ ਨਹੀਂ, ਮੇਰੇ ਪ੍ਰੋਗਰਾਮ ਸ਼ੁਰੂ ਹੋਣ ਤੋਂ ਬਾਅਦ ਉਹ ਪਹੁੰਚੇ ਆ।
ਤੁਸੀਂ ਉਹਨਾਂ ਨੂੰ ਕਿੰਨੇ ਕੁ ਵਜੇ ਫੋਨ ਕਰਨੇ ਸ਼ੁਰੂ ਕਰਤੇ ਸੀ ਵੀ ਆ ਜਾਓ, ਪਹੁੰਚੋ ਛੇਤੀ, ਇੰਨੇ ਵਜੇ ਪ੍ਰੋਗਰਾਮ ਸ਼ੁਰੂ ਕਰਨਾ, ਜਦੋਂ ਤੁਹਾਨੂੰ ਲੱਗਿਆ ਕਿ ਲੇਟ ਹੋ ਰਹੇ ਨੇ?
ਪਹਿਲਾਂ ਰਾਤੀ 11:30 11:45 ਵਜੇ ਤੱਕ ਕਰਦੀ ਰਹੀ ਮੈਂ। ਰਾਤੀ 11:30 ਵਜੇ, 11:45, 12 ਵਜੇ ਮੈਨੂੰ ਦੇ ਕਰੀਬ, ਮੈਨੂੰ ਐਗਜ਼ੈਕਟ ਟਾਈਮ ਨਹੀਂ ਯਾਦ, 5-10 ਮਿੰਟ ਉੱਪਰ ਨੀਚੇ ਹੋਣਗੇ। ਫਿਰ ਕਹਿਤਾ, ਪਹਿਲਾਂ ਕਹਿੰਦੇ ਕਿ ਆਉਂਦੇ ਆ, ਫਿਰ ਕਹਿੰਦੇ ਕਿ ਵੀ ਨਹੀਂ, ਨਹੀਂ ਆ ਸਕਦੇ ਹੁਣ, ਹਨਾ। ਤੁਸੀਂ ਮੇਰੀ ਸਿਚੁਏਸ਼ਨ ਸਮਝੋ, 2-3 ਦਿਨ ਤੋਂ ਤੁਸੀਂ ਹਨਾ ਬੰਦੇ ਨੂੰ ਕੋਈ ਆਈ ਗਈ ਨਹੀਂ ਦੇ ਰਹੇ ਕਦੋਂ ਆਉਣਾ ਕਿ। ਫਿਰ 7 ਵਜੇ ਸਵੇਰੇ ਮੇਰੇ ਉੱਥੋਂ ਗੈਸਟ ਆਣੇ ਸੀਗੇ ਤੇ ਉਹ ਮੈਨੂੰ ਕਹਿੰਦੇ ਕਿ ਵੀ ਅਸੀਂ ਲੈ ਕੇ ਆਈਏ, ਵੀ ਉਹਨਾਂ ਦਾ ਰਾਤ ਪ੍ਰੋਗਰਾਮ ਲੇਟ ਤੱਕ ਸੀਗਾ ਤੇ ਵੀ ਅਸੀਂ ਲੈ ਆਉਂਦੇ ਹਾਂ। ਮੈਨੂੰ ਲੱਗਿਆ ਵੀ 7 ਵਜੇ ਇੰਨੀ ਜਲਦੀ ਹੁਣ ਮੈਂ ਕਿਵੇਂ ਉਠਾਵਾਂ। ਫਿਰ ਮੈਂ 8, 8:30 ਵਜੇ ਜੱਸੀ ਨਾਇਰ ਜੀ ਨੂੰ ਕਾਲ ਕੀਤੀ, ਉਹਨਾਂ ਨੇ ਮੇਰੀ ਕਾਲ ਨਹੀਂ ਰਿਸੀਵ ਕੀਤੀ। ਹਾਲਾਂਕਿ ਹੋਣਾ ਇਹ ਚਾਹੀਦਾ ਸੀਗਾ ਕਿ ਉਹ ਆਪਦੀ ਰਿਸਪੌਂਸਿਬਿਲਟੀ ਨਾਲ ਇੱਥੇ ਪਹੁੰਚਾਉਂਦੇ ਉਹਨਾਂ ਨੂੰ। ਉਹ ਮੈਨੂੰ ਫੋਨ ਕਰਕੇ ਕਹਿੰਦੇ ਵੀ ਤੁਸੀਂ ਬੇਫਿਕਰ ਰਹੋ ਜੀ, ਆਰਟਿਸਟ ਮੇਰਾ ਟਾਈਮ ਤੇ ਪਹੁੰਚੇਗਾ। ਉਹ ਕਹਿੰਦੇ ਆ ਨਾ ਕਿ ਉਹ Rupinder Handa ਜੀ ਦੇ Promoter ਹੈ ਕੈਨੇਡਾ ਟੂਰ ਦੇ। ਤੁਸੀਂ ਦੱਸੋ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇੱਥੇ ਲਿਆਉਣ ਦੀ ਕਿ ਮੈਂ ਉਹਨਾਂ ਨੂੰ ਪੁੱਛਣਾ ਵਾਰ-ਵਾਰ ਕਿ ਕਲਾਕਾਰ ਤੁਰ ਪਿਆ ਕਿ ਨਹੀਂ ਤੁਰ ਪਿਆ। ਫਿਰ ਮੇਰੇ 10:30 ਵਜੇ ਵੀ ਮੇਰਾ ਉਹਨਾਂ ਨੇ ਫੋਨ ਨਹੀਂ ਚੱਕਿਆ। ਫਿਰ ਉਰੇ ਤੋਂ ਕੋਈ ਲਾਈਕ ਮੇਰੇ ਵੀ ਨੋਨ ਹੈਗੇ ਨੇ, ਉੱਥੇ ਗਏ ਹੋਏ ਸੀ ਉਹਨਾਂ ਦਾ ਸ਼ੋਅ ਦੇਖਣ ਵਾਸਤੇ। ਫਿਰ ਮੈਂ ਉਹਨਾਂ ਨਾਲ ਕਮਿਊਨੀਕੇਟ ਕਰਦੀ ਹਾਂ। ਤੁਸੀਂ ਮੇਰੀ ਹਿਊਮਿਲੇਸ਼ਨ ਦੇਖੋ, ਮੈਂ ਰਾਤ ਨੂੰ 12-1 ਵਜੇ ਤੱਕ ਉਹਨਾਂ ਦਾ ਪਿੱਛਾ ਕਰ ਰਹੀ ਹਾਂ ਵੀ ਚੱਲ ਪਏ ਕਿ ਨਹੀਂ ਚੱਲ ਪਏ। ਫਿਰ ਮੈਂ ਸਵੇਰ ਤੋਂ ਲੱਗੀ ਹੋਈ ਹਾਂ, ਮੈਂ ਆਪਦਾ ਸ਼ੋਅ ਮੈਨੇਜ ਕਰਦੀ ਜਾਂ ਉਹਨਾਂ ਦੇ ਆਉਣ ਦੇ ਇੰਤਜ਼ਾਮ ਦੇਖਦੀ। ਮੇਰੇ ਜਿੰਨੇ ਵੀ ਮੇਰਾ ਜਿਹੜਾ ਪ੍ਰੋਗਰਾਮ ਲੇਟ ਹੋਇਆ ਨਾ, ਮੈਂ ਉਹਨੂੰ ਥੋੜ੍ਹਾ ਥੋੜ੍ਹਾ ਖਿੱਚਿਆ, ਕਿਉਂਕਿ ਜਦ ਤੱਕ ਕਲਾਕਾਰ ਉੱਥੋਂ ਚੱਲ ਨਹੀਂ ਰਿਹਾ ਹਨਾ, ਮੈਂ ਕਿਵੇਂ, ਮਤਲਬ ਮੇਰੀ ਸਿਚੁਏਸ਼ਨ ਤੁਸੀਂ ਸਮਝ ਕੇ ਦੇਖੋ ਕਿ ਮੇਰੇ ਪ੍ਰੋਗਰਾਮ ਦੀ ਜਿਹੜੀ ਮੈਨੇਜਮੈਂਟ ਖਰਾਬ ਹੋਈ ਆ, ਉਹਨਾਂ ਦੇ ਮੈਨੂੰ ਆਈ ਗਈ ਨਾ ਦੇਣ ਕਰਕੇ ਵੀ ਹਾਂ ਕਦੋਂ ਚੱਲਣਾ ਹੈ, ਚੱਲ ਪਿਆ ਕਿ ਨਹੀਂ, ਇਸ ਚੀਜ਼ਾਂ ਕਰਕੇ ਹੋਈ ਆ। ਤੁਸੀਂ ਮੈਨੂੰ ਤੇ ਇਹ ਜਾਣੋ ਕਿ ਮੈਂ ਜਿਹੜੀ ਨੇ ਰਾਤੀ ਵੀ 12-1 ਵਜੇ ਤੱਕ ਜਾਗਦੀ ਰਹੀ, ਸਵੇਰ ਤੋਂ ਲੈ ਕੇ ਫਿਰ ਮੈਂ ਉਹਨਾਂ ਦੇ ਪਿੱਛੇ ਲੱਗੀ ਰਹੀ ਹਾਂ ਵੀ ਹਾਂ ਜੀ, ਕਲਾਕਾਰ ਚੱਲਦਾ ਹੈ ਕਿ ਨਹੀਂ ਚੱਲਦਾ। ਨਹੀਂ, ਬੰਦੇ ਦਾ ਪੇਸ਼ੈਂਸ ਲੂਜ਼ ਹੋ ਜਾਂਦਾ ਹੈ।
ਇੱਕ ਚੀਜ਼ ਦਾ ਹੋਰ ਬੜਾ ਗੰਭੀਰ ਇਲਜ਼ਾਮ ਹੈ, ਕਹਿੰਦੇ ਕਿ ਜਦੋਂ ਉਹ ਹਾਲ ਦੇ ਵਿੱਚੋਂ ਨਿਕਲੇ ਨੇ, ਪਹਿਲਾਂ ਤਾਂ ਇਹ ਇਲਜ਼ਾਮ ਬਹੁਤ ਮੈਨੂੰ ਐਜ਼ ਅ ਫੀਮੇਲ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ Rupinder Handa ਨੇ ਕਿਹਾ ਕਿ ਮੈਨੂੰ ਹਾਲ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ, ਲੌਕ ਕਰ ਲਿਆ ਗਿਆ ਹਾਲ ਨੂੰ, ਮੇਰਾ ਫੋਨ ਖੋਹ ਲਿਆ ਗਿਆ। ਪਹਿਲਾਂ ਤਾਂ ਇਹਦੇ ਪਿੱਛੇ ਕੀ ਸੱਚਾਈ ਹੈ ਉਹ ਦੱਸੋ, ਫਿਰ ਅਗਲੀ ਗੱਲ ਕਰਦੇ ਹੋ। ਕਹਿੰਦੇ ਪਾਰਕਿੰਗ 'ਚ ਵੀ ਜਾ ਕੇ ਬਦਸਲੂਕੀ ਕੀਤੀ ਗਈ ਹੈ।
ਬਿਲਕੁਲ ਬਦਸਲੂਕੀ ਨਹੀਂ ਕੀਤੀ ਗਈ, ਤੁਹਾਨੂੰ ਵੀਡੀਓਜ਼ ਭੇਜ ਦਾਂਗੇ। ਜਦੋਂ ਉਹ ਆਏ ਨਹੀਂ ਸੀਗੇ ਨਾ ਹਾਲ 'ਚ, ਤੇ ਜਦੋਂ ਆ ਵੀ ਗਏ ਸੀ, ਕੁੜੀਆਂ ਉਹਨਾਂ ਨੂੰ ਸਟੇਜ ਤੇ ਨਹੀਂ ਸੀ ਚੜਨ ਦੇ ਰਹੀਆਂ, ਬਹੁਤ ਜ਼ਿਆਦਾ ਡਾਇਰੈਕਟ ਕਹਿ ਰਹੀਆਂ ਸੀ ਵੀ ਅਸੀਂ ਨਹੀਂ ਸੁਣਨਾ। ਸੋ ਹਾਲ 'ਚੋਂ ਨਾ ਨਿਕਲਣ ਦੇਣ ਦਾ ਇਹ ਰੀਜ਼ਨ ਸੀਗਾ, ਅਸੀਂ ਉਹਨਾਂ ਨੂੰ ਸੇਫਟੀ ਨਾਲ ਉੱਥੇ ਪਹੁੰਚਾਉਣਾ ਚਾਹੁੰਦੇ ਸੀਗੇ। ਤੁਸੀਂ ਖੁਦ ਸੋਚੋ, ਜਦੋਂ ਭੀੜ ਬੇਕਾਬੂ ਹੋਈ ਹੁੰਦੀ ਆ ਹਨਾ, ਭਾਵੇਂ ਉਹ ਥੋੜੀ ਦੇਰ ਨੱਚ ਗਾ ਵੀ ਲਈਆਂ ਹੁਣ, ਵਿੱਚ ਕਈ ਕੁੜੀਆਂ ਦਾ ਗੁੱਸਾ ਜਾਏ, ਤੁਹਾਨੂੰ ਵੀ ਪਤਾ ਜਦੋਂ ਕਲਾਕਾਰ ਲੇਟ ਹੋ ਗਿਆ ਜਿਹੜੇ ਹਿਸਾਬ ਤੇ ਉਹਨਾਂ ਦਾ ਗੁੱਸਾ ਸੀਗਾ। ਸਾਨੂੰ ਇਹ ਸੀਗਾ ਵੀ ਅਸੀਂ ਆਪ ਇਹਨਾਂ ਨੂੰ ਪੂਰੀ ਰਿਸਪੌਂਸਿਬਿਲਟੀ ਨਾਲ ਇੱਕ ਵਾਰੀ ਇਹਨਾਂ ਦੇ ਰੈਜ਼ੀਡੈਂਟ ਤੱਕ ਪਹੁੰਚਾਇਆ ਹੀ, ਕਿਉਂਕਿ ਪਹਿਲਾਂ ਵੀ ਮੇਰੇ ਤੇ ਇਹ ਇਲਜ਼ਾਮ ਲੱਗ ਰਿਹਾ ਸੀ ਨਾ ਕਿ ਵੀ ਕੋਈ ਲੈਣ ਨਹੀਂ ਪਹੁੰਚਿਆ, ਫਿਰ ਇਹ ਹੋ ਜਾਣਾ ਸੀ ਵੀ ਕੋਈ ਛੱਡਣ ਵੀ ਨਹੀਂ ਪਹੁੰਚਿਆ ਆਰਾਮ ਨਾਲ, ਕਿਉਂਕਿ ਹੋਟਲ ਰੂਮ ਬਿਲਕੁਲ ਰੈਡੀ ਸੀ। ਜੇ ਫਿਰ ਇਹ ਸੀਗਾ ਕਿ ਵੀ ਕੱਲ ਨੂੰ ਫਿਰ ਇਹ ਨਾ ਕਹਿ ਦੇਣ ਵੀ ਹੋਟਲ 'ਚ ਆ ਨਹੀਂ ਸੀਗਾ, this and that. ਅਸੀਂ ਡਿਨਰ ਕਰਵਾ ਕੇ ਫਿਰ ਵਾਪਸ ਆਏ ਹਾਂ ਜੀ ਹੋਟਲ ਤੋਂ। ਹਿਊਮਿਲੇਟ ਕਰਨ ਦਾ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ।
ਉਹ ਲੜਾਈ ਤੋਂ ਬਾਅਦ ਤੁਸੀਂ ਇਕੱਠਿਆਂ ਬੈਠ ਕੇ ਡਿਨਰ ਵੀ ਕੀਤਾ?
ਜੀ, ਬਿਲਕੁਲ ਕੀਤਾ।
ਇੱਕ ਚੀਜ਼ ਹੋਰ ਦੱਸੋ, ਚਲੋ ਮੈਂ ਇਸ ਗੱਲ ਨਾਲ ਇਤਫਾਕ ਰੱਖਦੀ ਹਾਂ ਕਿ ਜਿਹੜੇ ਬੰਦੇ ਨੇ ਟਿਕਟ ਖਰਚੀ ਹੈ, ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ ਦਾ ਇੱਕ ਦਿਨ ਚੋਂ ਅੱਧਾ ਦਿਨ ਕੱਢਿਆ ਆ ਕਿ ਅਸੀਂ ਕਿਸੇ ਸਿੰਗਰ ਨੂੰ ਸੁਣਨ ਜਾ ਰਹੇ ਹਾਂ, ਤੇ ਜਦੋਂ ਕੋਈ ਵੀ ਪ੍ਰੋਗਰਾਮ ਲੇਟ ਹੁੰਦਾ, ਉਹਦੇ XYZ ਕੋਈ ਵੀ ਰੀਜ਼ਨ ਹੋ ਸਕਦੇ ਨੇ, ਉਹਨਾਂ ਦਾ ਫਰਸਟ੍ਰੇਟ ਹੋਣਾ ਜਾਇਜ਼ ਹੈ, ਪਰ ਉੱਥੇ ਸਿਚੁਏਸ਼ਨ ਨਹੀਂ ਸਾਂਭੀ ਗਈ ਮੈਨੇਜਮੈਂਟ ਵੱਲੋਂ, ਇਹ ਤੁਸੀਂ ਮੰਨਦੇ ਹੋ?
ਆਪਣਾ ਸਵਾਲ ਪਲੀਜ਼ ਰਿਪੀਟ ਕਰ ਦੋਗੇ ਤੁਸੀਂ?
ਹਾਂਜੀ, ਮੈਂ ਇਹ ਕਹਿ ਰਹੀ ਹਾਂ ਕਿ ਮੈਂ ਇਸ ਗੱਲ ਦੇ ਨਾਲ 100% ਸਹਿਮਤ ਹਾਂ ਕਿ ਜਦੋਂ ਕੋਈ ਕਲਾਕਾਰ ਲੇਟ ਆਉਂਦਾ ਹੈ ਤੇ ਜਿਹੜੇ ਸੁਣਨ ਗਏ ਹੁੰਦੇ ਨੇ ਉਹ ਫਰਸਟ੍ਰੇਟ ਹੁੰਦੇ ਨੇ, ਕਿਉਂਕਿ ਉਹਨਾਂ ਨੇ ਪੈਸੇ ਵੀ ਖਰਚੇ ਨੇ, ਉਹਨਾਂ ਨੇ ਸਮਾਂ ਵੀ ਦਿੱਤਾ ਹੈ। ਪਰ ਉਸ ਵੇਲੇ ਜਿਹੜੀ ਫਰਸਟ੍ਰੇਸ਼ਨ ਲੋਕਾਂ ਦੇ ਵਿੱਚ ਹੋ ਗਈ ਰੁਪਿੰਦਰ ਦੇ ਲੇਟ ਆਉਣ ਕਰਕੇ, ਉਸ ਨੂੰ ਉਸ ਵੇਲੇ ਮੈਨੇਜਮੈਂਟ ਨੂੰ ਸਾਂਭਣਾ ਚਾਹੀਦਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਉਹ ਸਿਚੁਏਸ਼ਨ ਕਿਸੇ ਤਰੀਕੇ ਸਾਂਭੀ ਨਹੀਂ ਗਈ?
ਹਾਂਜੀ, ਮੈਨੇਜਮੈਂਟ ਘੰਟਾ ਡੇਢ ਘੰਟਾ ਤੇ ਸਾਂਭ ਲੂਗੀ, 2.5-3 ਘੰਟੇ ਨਹੀਂ ਨਾ ਸਾਂਭ ਸਕਦੀ। ਸਾਡਾ ਟਾਈਮ 4 ਵਜੇ ਲਈ ਅਨਾਉਂਸ ਹੋਇਆ ਹੋਇਆ ਸੀਗਾ। ਜੱਸੀ ਜੀ ਨੂੰ ਇਹ ਬਹੁਤ ਪਹਿਲਾਂ ਮੈਂ ਫੋਨ ਤੇ ਦੱਸ ਚੁੱਕੀ ਸੀ, ਮੈਂ ਕਿੰਨੀਆਂ ਟੀਵੀ ਦੀਆਂ ਇੰਟਰਵਿਊਜ਼ ਵਿੱਚ ਵੀ ਅਨਾਉਂਸ ਕੀਤਾ ਹੋਇਆ ਸੀ 4 PM ਦਾ ਟਾਈਮ। ਸੋ ਉਹਦੇ 'ਚ ਤੇ ਕੋਈ ਦੋ ਰਾਏ ਨਹੀਂ ਰਹਿ ਜਾਂਦੀ ਕਿ ਮੈਂ ਉਹਨਾਂ ਨੂੰ ਨਾ ਦੱਸਿਆ ਹੋਵੇ। ਸੋ 4 ਵਜੇ ਤੇ 6:45 'ਚ ਬਹੁਤ ਡਿਫਰੈਂਸ ਆ ਜਾਂਦਾ ਨਾ। ਅਸੀਂ ਆਪਦਾ ਬੈਸਟ ਟਰਾਈ ਕੀਤਾ ਡੀਜੇ ਵਗੈਰਾ ਲਾ ਕੇ ਕਿ ਕੁੜੀਆਂ ਨੂੰ ਲਾਈਕ ਐਂਟਰਟੇਨ ਕਰੀਏ, ਹੈ ਨਾ। ਉਹਦੇ ਵਿੱਚ ਵੀ ਫਿਰ ਕਈ ਚੀਜ਼ਾਂ ਸੀਗੀਆਂ ਨਾ ਕਿ ਉਹ ਕਹਿ ਰਹੇ ਸੀਗੇ ਕਿ ਉਸ ਤੋਂ ਬਾਅਦ ਹੋਟਲ ਵਿੱਚੋਂ ਜਦੋਂ ਗਏ ਨੇ ਤੇ ਉਸ ਤੋਂ ਬਾਅਦ ਰੈਡੀ ਹੋਣ ਨੂੰ ਵੀ ਕਾਫੀ ਟਾਈਮ ਲੱਗ ਗਿਆ। ਅੱਛਾ, ਇੱਕ ਜਿਹੜਾ ਤੁਸੀਂ ਮੈਨੂੰ ਥੋੜੀ ਦੇਰ ਪਹਿਲਾਂ ਸਵਾਲ ਪੁੱਛਿਆ ਸੀ ਨਾ, ਉਹ ਇਹਦੇ ਵਿੱਚ ਹੀ ਉਹਦਾ ਜਵਾਬ ਹੈਗਾ। ਉਹ ਕਹਿੰਦੇ ਤੁਸੀਂ ਕਹਿ ਰਹੇ ਸੀ ਕਿ ਬੁੱਕੇ ਦੇਣ ਲਈ ਸਪੈਸ਼ਲ ਬੁਲਾਇਆ।
ਹੂੰ ਹੂੰ
ਬੁੱਕੇ ਦੇਣ ਲਈ ਸਪੈਸ਼ਲ ਨਹੀਂ ਸੀ ਬੁਲਾਇਆ, ਉਹਦੇ ਚ ਦੋ ਤਿੰਨ ਇਹੀ ਇਹਦੇ ਨਾਲ ਟਾਈਮ ਨਾਲ ਰਿਲੇਟਡ ਰੀਜ਼ਨ ਹੀ ਸੀਗੇ। ਇੱਕ ਤੇ ਮੈਂ ਖੁਦ ਦੇਖਣਾ ਚਾਹੁੰਦੀ ਸੀ ਕਿ ਸੱਚੀ ਕਲਾਕਾਰ ਆ ਹੀ ਗਿਆ, ਕਿਉਂਕਿ ਪਹਿਲੇ ਰਾਤੀ ਕੋਈ ਕੁੜੀਆਂ ਵੇਟ ਕਰ ਰਹੀਆਂ ਸੀ ਉਹਨਾਂ ਨੂੰ ਮੇਰੇ ਨਾਲ ਜਾਣ ਵਾਸਤੇ, ਫਿਰ ਸਵੇਰੇ ਹਨਾ ਮੈਂ ਔਨਗੋਇੰਗ ਪ੍ਰੋਗਰਾਮ ਛੱਡ ਕੇ ਜਾ ਨਹੀਂ ਸੀ ਸਕਦੀ। ਤੁਸੀਂ ਇੰਜੋਏ ਕਰਦੀਆਂ ਹੋਈਆਂ ਕੁੜੀਆਂ ਨੂੰ ਵੀ ਨਹੀਂ ਭੇਜ ਸਕਦੇ, ਰਾਈਟ? ਉੱਥੋਂ ਡਿਊਟੀਆਂ ਲਾਈਆਂ ਹੋਈਆਂ ਸੀ ਇੱਕ ਦੋ ਜਣਿਆਂ ਦੀਆਂ, ਬਟ ਫਿਰ ਅਸੀਂ ਡਿਸਾਈਡ ਕੀਤਾ ਕਿ ਵੀ ਇੱਥੇ ਬੁਲਾਉਂਦੇ ਆ। ਮੈਂ ਪਿਕਚਰਸ ਜ਼ਰੂਰ ਖਿਚਵਾਈਆਂ ਸੀ ਅਸੀਂ, ਉਹ ਵੀ ਇਸ ਲਈ ਕਿ ਮੀਡੀਆ ਤੇ ਪਾ ਦਈਏ, ਕਿਉਂਕਿ ਆਲਰੇਡੀ ਘੁਸਰ ਪੁਸਰ ਸ਼ੁਰੂ ਹੋ ਗਈ ਸੀ ਵੀ ਰੁਪਿੰਦਰ ਨਹੀਂ ਆ ਰਹੀ। ਠੀਕ ਹੈ, ਉਹਦਾ ਇਹ ਪਰਪਸ ਸੀਗਾ ਕਿ ਚਲੋ ਥੋੜੇ ਬਹੁਤ ਲੋਕੀ ਹਨਾ ਦੇਖ ਲੈਣਗੇ, ਅਸੀਂ ਪਿਕਚਰ ਕੋਈ ਅਪਲੋਡ ਕਰ ਦਾਂਗੇ। ਈਵਨ ਮੇਰਾ ਨੈਟ ਨਹੀਂ ਸੀ ਚੱਲ ਰਿਹਾ, ਇਹ ਪਿਕਚਰ ਫਿਰ ਵੀ ਕੋਈ ਅਪਲੋਡ ਨਹੀਂ ਕੀਤੀ ਗਈ। ਬਟ ਮੈਂ ਨਾ ਥੋੜਾ ਜਿਹਾ ਪਾਸੇ ਕਰਕੇ ਉਹਨਾਂ ਨੂੰ ਕਿਹਾ ਵੀ ਸੀਗਾ ਉੱਥੇ, ਕਿਉਂਕਿ ਬੈਂਕਟ ਹਾਲ 'ਚ ਹੀ ਉੱਪਰ ਇੱਕ ਰੂਮ ਸੀਗਾ, ਮੈਨੂੰ ਸੀਗਾ ਕਿ ਪਿਆਰ ਮੁਹੱਬਤ ਨਾਲ ਮੈਂ ਮਨਾ ਲਾਂਗੀ। ਅੱਛਾ, ਮੈਂ ਜ਼ਿਆਦਾ ਖੁੱਲ ਕੇ ਗੱਲ ਉਹਨਾਂ ਨਾਲ ਤਾਂ ਨਹੀਂ ਕਰ ਪਾਈ ਕਿਉਂਕਿ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਮੇਰਾ ਕਮਿਊਨੀਕੇਸ਼ਨ ਹੀ ਨਹੀਂ ਸੀ ਹੋਇਆ। ਜਦੋਂ calgary ਆਏ ਵੀ ਨੇ ਇੰਡੀਆ ਤੋਂ, ਉਦੋਂ ਵੀ ਮੇਰਾ ਕੋਈ ਇੱਕ ਵਾਰੀ 5 ਮਿੰਟ ਕਮਿਊਨੀਕੇਸ਼ਨ ਹੋਇਆ। ਮੈਂ ਉਹਨਾਂ ਨੂੰ ਪਾਸੇ ਕਰਕੇ ਕਿਹਾ ਵੀ ਆਪਾਂ ਉੱਪਰ ਚੱਲਦੇ ਹਾਂ, ਚਾਹ ਪਾਣੀ ਪੀਂਦੇ ਹਾਂ ਤੇ ਉੱਪਰ ਰੂਮ ਹੈਗਾ, ਤੁਸੀਂ ਉੱਥੇ ਹੀ ਰੈਡੀ ਹੋ ਜਾਓ। ਉਹ ਕਹਿੰਦੇ ਨਹੀਂ, ਮੈਂ ਫਰੈਸ਼ਨ ਅਪ ਹੋਣਾ ਆ।
ਇਸ ਗੱਲ ਦਾ ਜੱਸੀ ਹੋਰਾਂ ਨੇ ਜਵਾਬ ਦਿੱਤਾ, ਕਹਿੰਦੇ ਉਹਨਾਂ ਨੂੰ, ਪਰਮ ਹੋਰਾਂ ਨੂੰ, ਉਹਨਾਂ ਨੂੰ ਉੱਥੇ ਰੋਕ ਲੈਣਾ ਚਾਹੀਦਾ ਸੀ, ਉੱਥੇ ਇੱਕ ਰੂਮ ਦੇ ਦੇਣਾ ਚਾਹੀਦਾ ਸੀ ਵੀ ਇੱਥੇ ਤਿਆਰ ਹੋ ਲਓ, ਸਮਾਂ ਘੱਟ ਹੈ।
ਨਹੀਂ ਨਹੀਂ ਜੀ, ਮੈਂ ਤੇ ਬਿਲਕੁਲ ਆਫਰ ਕੀਤਾ ਸੀਗਾ। ਮੈਂ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਉੱਪਰ ਬੈਠ ਕੇ ਚਾਹ ਪਾਣੀ ਪੀ ਲੈਂਦੇ ਹਾਂ। ਤੁਸੀਂ ਇੱਕਦਮ ਥੋੜੀ ਕਲਾਕਾਰ ਨੂੰ ਕੋਈ, ਜਦੋਂ ਤੁਸੀਂ ਮਿਲੇ ਹੀ ਪਹਿਲੀ ਵਾਰ ਹੋ ਹਨਾ, ਪਹਿਲੀ ਵਾਰ ਤੁਹਾਡੀ ਚੱਜ ਨਾਲ ਗੱਲ ਹੋ ਰਹੀ ਹੈ ਤੇ ਤੁਸੀਂ ਕਿਸੇ ਤਰੀਕੇ ਹਿਸਾਬ ਸਿਰ ਹੀ ਕਹਿੰਦੇ ਹੋ ਨਾ। ਮੈਂ ਤੇ ਵੈਸੇ ਵੀ ਹੱਕੀ ਬੱਕੀ ਰਹਿ ਗਈ ਸੀਗੀ। ਰੁਪਿੰਦਰ ਸੀਗੇ ਇਕੱਲੇ ਤੇ ਨਾਲ ਸੀਗੇ ਉਹ ਜਿਹੜੇ ਇੱਥੋਂ ਇੱਕ ਗੈਸਟ ਗਏ ਸੀ, ਉਹ ਲੈ ਕੇ ਆਏ ਸੀਗੇ। ਸੋ ਉਹਨਾਂ ਦੇ ਨਾਲ ਇੱਕ ਹਰਮਨ ਨਾਮ, ਮੈਨੂੰ ਜਿਹੜੀ ਸ਼ੁਰੂ ਤੋਂ ਜਾਣਕਾਰੀ ਦਿੱਤੀ ਗਈ ਸੀ ਵੀ ਉਹਨਾਂ ਦੇ ਨਾਲ ਇੱਕ ਅਸਿਸਟੈਂਟ ਹੋਏਗੀ ਹਰਮਨ, ਤੇ ਮੈਂ ਉਹਨਾਂ ਨੂੰ ਪੇਮੈਂਟ ਵੀ ਹੈਂਡ ਓਵਰ ਕਰਨੀ ਸੀਗੀ। ਸੋ ਤਿੰਨ ਚਾਰ ਕਾਰਨ ਇਕੱਠੇ ਸੀਗੇ ਉਹਨਾਂ ਨੂੰ ਮਹਾਰਾਜਾ ਬੈਂਕਟ ਹਾਲ ਬੁਲਾਉਣ ਲਈ। ਇੱਕ ਤੇ ਜਿਹੜੀ ਐਡਵਾਂਸ ਉਹ ਫੜਾਉਣਾ ਸੀ, ਇੱਕ ਇਹ ਸੀਗਾ ਕਿ ਉੱਪਰ ਮਨਾ ਕੇ ਲੈ ਜਾਂਦੇ ਆ ਵੀ ਉੱਥੇ ਹੀ ਰੈਡੀ ਹੋ ਜਾਣ, ਤੀਸਰਾ ਇਹ ਸੀਗਾ ਕਿ ਲੋਕਾਂ ਦੀ ਜਿਹੜੀ ਗਲਤ ਫਹਿਮੀ ਹੈ, ਘੁਸਰ ਪੁਸਰ ਸ਼ੁਰੂ ਹੋਈ ਹੋਈ ਹੈ ਵੀ ਰੁਪਿੰਦਰ ਨਹੀਂ ਆ ਰਹੇ। ਮੈਨੂੰ ਖੁਦ ਨੂੰ ਵੀ ਨਹੀਂ ਸੀ ਯਕੀਨ ਆ ਰਿਹਾ, ਮੈਂ ਤੁਹਾਨੂੰ ਕਹਾਂ, ਕਿਉਂਕਿ ਰਾਤੀ ਆਣਾ ਸੀ, ਸੁਬਾਹ ਆਣਾ ਸੀ। ਸੋ ਤੁਹਾਨੂੰ ਵੀ ਪਤਾ ਨਾ, ਬੰਦੇ ਦੇ ਮਨ 'ਚ ਸ਼ੰਕਾ ਤਾਂ ਪੈਦਾ ਹੋ ਹੀ ਜਾਂਦੀ ਹੈ ਫਿਰ।
ਜੀ ਪਰਮ ਜੀ, ਇੱਕ ਗੱਲ ਹੋਰ ਬਹੁਤ ਵਾਇਰਲ ਜਿਹੜੀ ਹੋ ਰਹੀ ਕਿ ਪੇਮੈਂਟ ਦਾ ਰੌਲਾ ਪੈ ਰਿਹਾ ਕਿ ਪੇਮੈਂਟ ਹੋਲਡ ਕੀਤੀ ਗਈ ਹੈ, ਇਹਦੇ ਪਿੱਛੇ ਕੀ ਸੱਚ ਹੈ?
ਨਹੀਂ ਨਹੀਂ ਜੀ, ਬਿਲਕੁਲ ਪੇਮੈਂਟ ਟਾਈਮ ਤੇ ਹੋ ਗਈ ਸੀ ਉਹਨਾਂ ਦੀ, ਮੇਰੇ ਕੋਲ ਪ੍ਰੂਫਸ ਹੈਗੇ ਆ।
ਇੱਕ ਹੋਰ ਕਲਿੱਪ ਬਹੁਤ ਵਾਇਰਲ ਹੋ ਰਿਹਾ, ਤੁਸੀਂ ਕਹਿ ਰਹੇ ਹੋ ਉਹਨਾਂ ਦੀ ਸਿਹਤ ਨਹੀਂ ਠੀਕ, ਉਹ ਕਹਿੰਦੇ ਮੈਂ ਬਿਲਕੁਲ ਠੀਕ ਆ, ਮੈਂ ਤੁਹਾਡੇ ਕਰਕੇ ਆਈ ਹਾਂ। ਉਹ ਗੱਲਾਂ ਕਿੱਥੋਂ ਆਈਆਂ?
ਹਾਂਜੀ, ਉਹੀ ਹੈ ਨਾ, ਭੀੜ ਬਹੁਤ ਬੇਕਾਬੂ ਹੋ ਗਈ ਸੀਗੀ 6:45 ਤੇ, ਕੁੜੀਆਂ ਮਾਈਕ ਨਹੀਂ ਦੇ ਰਹੀਆਂ ਸੀ, ਬੀਬੀਆਂ ਬਹੁਤ ਜ਼ਿਆਦਾ ਬੋਲ ਰਹੀਆਂ ਸੀਗੀਆਂ ਹਨਾ। ਤੇ ਆਪਾਂ ਕਿਸੇ ਨਾ ਕਿਸੇ ਤਰੀਕੇ ਤੇ ਐਜ਼ ਅ ਟੀਮ ਵਰਕ ਕਰਦੇ ਆ ਨਾ, ਕਵਰ ਅਪ ਤੇ ਕਰਨਾ ਹੁੰਦਾ ਨਾ ਸਟੇਜ ਤੇ ਜਾ ਕੇ। ਤੁਸੀਂ ਕੀ, ਚਾਹੇ ਮੈਂ ਇੱਕ ਮਤਲਬ ਤੁਸੀਂ ਇੱਕ ਐਗਜ਼ਾਮਪਲ ਲੈ ਲਓ ਵੀ ਚਾਹੇ ਮੇਰੇ ਕਰਕੇ ਲੇਟ ਹੋਏ ਹੋਣ, ਚਾਹੇ ਉਹਨਾਂ ਦੇ ਕਰਕੇ ਲੇਟ ਹੋਏ ਹੋਣ, ਚਾਹੇ ਜੱਸੀ ਕਰਕੇ ਲੇਟ ਹੋਏ ਹੋਣ, ਆਪਾਂ ਸਟੇਜ ਤੇ ਜਾ ਕੇ ਸਿੱਧੇ ਥੋੜੀ ਮਤਲਬ ਉਸ ਚੀਜ਼ ਨੂੰ ਜਿਹਦੇ ਕਰਕੇ ਭੀੜ ਆਲਰੇਡੀ ਭੜਕੀ ਹੋਈ ਹੈ, ਤੁਸੀਂ ਉਹੀ ਚੀਜ਼ਾਂ, ਉਹ ਮੈਨੂੰ ਰੁਪਿੰਦਰ ਜੀ ਦਾ ਸਮਝ ਨਹੀਂ ਆਇਆ ਸੀਰੀਅਸਲੀ, ਹੈ ਨਾ। ਮੈਂ ਤੇ ਕਵਰ ਅਪ ਕਰਨ ਦੀ ਟਰਾਈ ਕਰ ਰਹੀ ਸੀ ਕਿ ਚਲੋ ਠੀਕ ਹੈ ਕਿ ਭੀੜ ਨੂੰ ਗੁੱਸਾ ਨਾ ਵਧੇ।
ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਸੀ, ਤੁਹਾਡਾ ਇਹ ਕਹਿਣਾ।
ਜੀ। ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਦੇ ਸੀ। ਮੈਂ ਰੁਪਿੰਦਰ ਨੂੰ ਬਹੁਤ ਪਿਆਰ ਮਾਨ ਨਾਲ ਬੁਲਾਇਆ ਸੀ। ਮੇਰਾ ਬਹੁਤ ਦਿਲ ਟੁੱਟਿਆ ਪਹਿਲਾਂ ਵਾਲੀ ਸਟੇਟਮੈਂਟ ਸੁਣ ਕੇ ਵੀ ਜਿਹੜੀ ਮੈਂ ਘੰਟਾ ਪਹਿਲਾਂ, ਕਿਉਂਕਿ ਮੈਨੂੰ ਨਹੀਂ ਲੱਗਦਾ ਇਸ ਤੋਂ ਬਾਅਦ ਮਤਲਬ ਕੋਈ ਇੰਨੇ ਪਿਆਰ ਨਾਲ ਕਿਸੇ ਲਈ ਇੰਨੀ ਤਿਆਰੀ ਕਰੂਗਾ। ਇੰਨਾ ਕੁੜੀਆਂ ਤੇ $30 ਦੀ ਟਿਕਟ ਖਰਚ ਕੇ ਇੱਕ ਦਿਨ ਕੱਢ ਕੇ ਆਈਆਂ ਆ। ਮੈਂ 3-4 ਮਹੀਨੇ ਦੀ ਮਿਹਨਤ ਲਾਈ ਸੀਗੀ ਦਿਨ ਰਾਤ ਦੀ। ਤੁਸੀਂ 15,000 ਉਹ ਲਾਓ, ਤੁਸੀਂ ਪੂਰੇ ਸ਼ੋਅ ਦਾ ਖਰਚਾ ਲਾਓ, Promoter ਨੇ ਕਿਸ ਤਰੀਕੇ ਨਾਲ ਪੂਰਾ ਕਰਨਾ ਹੁੰਦਾ, ਕਿੰਨੀ ਮਿਹਨਤ ਲੱਗਦੀ ਹੈ ਸ਼ੋਅ ਨੂੰ ਪੂਰੇ ਨੂੰ ਆਰਗੇਨਾਈਜ਼ ਕਰਨ ਲਈ। ਆਪਣੀ ਗਲਤੀ ਨਾਲ ਕੋਈ ਜਾਂ ਆਪਣੀ ਮਿਸਮੈਨੇਜਮੈਂਟ ਨਾਲ ਕੋਈ ਆਰਗੇਨਾਈਜ਼ਰ ਕਿੱਦਾਂ ਉਹਨੂੰ ਖਰਾਬ ਕਰ ਲੂਗਾ? ਜੱਸੀ ਜੀ ਦੀ ਗਲਤੀ ਸੀ, ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਸੀ ਰੁਪਿੰਦਰ ਨੂੰ ਟਾਈਮ ਤੇ ਇੱਥੇ ਲੈ ਕੇ ਆਉਣਾ, ਨਾ ਕਿ ਮੇਰੀ ਰਿਸਪੌਂਸਿਬਿਲਟੀ ਬਣਦੀ ਸੀ ਕਿ ਮੈਂ ਬਾਰ-ਬਾਰ ਪੁੱਛੀ ਕਰੀ ਜਾਵਾਂ ਵੀ ਹੁਣ ਪਹੁੰਚਦਾ ਹੈ ਕਲਾਕਾਰ ਜਾਂ ਕਦੋਂ ਪਹੁੰਚਦਾ ਹੈ ਜਾਂ ਕਦੋਂ ਪਹੁੰਚਦਾ ਹੈ।
ਜੀ, ਤੁਹਾਡੇ ਕੋਲ ਟਾਈਮ ਨਹੀਂ ਸੀ, ਤੁਹਾਡੀ ਮੈਨੇਜਮੈਂਟ ਚੋਂ ਕਿਸੇ ਹੋਰ ਨੇ ਵੀ ਉਹਨਾਂ ਨਾਲ ਬਾਰ-ਬਾਰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਭਾਵੇਂ ਜ਼ਿੰਮੇਵਾਰੀ ਕਿਸੇ ਦੀ ਵੀ ਸੀ ਪਰਮ ਜੀ ਉੱਥੇ, ਪਰ ਕਿਉਂਕਿ ਸ਼ੋਅ ਦੇ ਆਰਗੇਨਾਈਜ਼ਰ ਤੁਸੀਂ ਸੀ, ਸਵਾਲ ਤੁਹਾਡੇ ਤੇ ਉੱਠਣੇ ਸੀ।
ਮੈਂ ਕਰ ਰਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਮੈਂ ਰਾਤ ਨੂੰ 12 ਵਜੇ ਤੱਕ ਉਹਨਾਂ ਨਾਲ ਕੰਟੈਕਟ ਕਰਦੀ ਰਹੀ ਹਾਂ ਵੀ ਹੁਣ ਤੋਰ ਦੋ, ਬੈਟਰ ਹੈ, ਸਵੇਰ ਬਹੁਤ ਮੁਸ਼ਕਿਲ ਹੋ ਜਾਣਾ ਹੈ। ਜਿਹੜੀ ਸਾਡੀ ਲਾਸਟ ਮਤਲਬ ਜਦੋਂ ਵੀ ਅਸੀਂ ਡੀਲ ਕੀਤੀ ਸੀ ਨਾ, ਉਦੋਂ ਇਸੇ ਗੱਲ ਤੇ ਗੱਲ ਮੁੱਕੀ ਸੀਗੀ ਵੀ ਉਹ ਰਾਤ ਨੂੰ ਆ ਕੇ ਇੱਥੇ ਸੌਣਗੇ, ਭਾਵੇਂ ਸਵੇਰ ਦੇ 4 ਵਜੇ ਪਹੁੰਚਣ, 3 ਵਜੇ ਪਹੁੰਚਣ। ਮੇਰੇ ਲਈ ਸਥਿਤੀ ਬਹੁਤ ਸੁਖਾਵੀਂ ਹੋ ਜਾਣੀ ਸੀ ਕਿ ਬੰਦੇ ਨੂੰ ਸਕੂਨ ਹੋ ਜਾਂਦਾ ਕਿ ਕਲਾਕਾਰ ਇੱਥੇ ਹੈ, ਜਦੋਂ ਮਰਜ਼ੀ ਉੱਠ ਕੇ ਆਰਾਮ ਨਾਲ ਰੈਡੀ ਹੋ ਜਾਵੇ। ਰਾਤ ਨੂੰ ਮੈਨੂੰ ਜਵਾਬ ਦੇ ਦਿੱਤਾ ਗਿਆ ਵੀ ਨਹੀਂ, ਉਹ ਨਹੀਂ ਚੱਲ ਪਾਉਣਗੇ। ਨਹੀਂ, ਰੁਪਿੰਦਰ ਨੇ ਰਿਵੀਲ ਵੀ ਕੀਤਾ ਸ਼ੋਅ ਦੇ ਵਿੱਚ, ਹਨਾ, ਕਿ ਮੈਂ 3 ਵਜੇ ਤੱਕ ਸ਼ੋਅ ਕਰ ਰਹੀ ਸੀ। ਸ਼ੋਅ ਤੇ ਨਹੀਂ ਕਰ ਰਹੀ ਸੀ, ਮਤਲਬ 3 ਵਜੇ ਤੱਕ ਉਹ ਜਾਗਦੇ ਹੋਣਗੇ, ਖਾਣਾ ਖੂਣਾ ਖਾਂਦੇ ਹੋਣਗੇ। ਜੱਸੀ ਨੂੰ ਨਹੀਂ ਜ਼ਿੰਮੇਵਾਰੀ ਸੀਗੀ ਵੀ ਕੱਲ ਮੇਰੇ ਕਲਾਕਾਰ ਦਾ ਸ਼ੋਅ ਹੈ? ਥੋੜੀ ਬਹੁਤੀ ਤੇ ਰਿਸਪੌਂਸਿਬਿਲਟੀ ਰੱਖਦੇ ਨਾ ਕਿ ਨੈਕਸਟ ਡੇ ਸ਼ੋਅ ਆ, ਟਾਈਮ ਤੇ ਉਹ ਵਾਲਾ ਸ਼ੋਅ ਕਰਦੇ, ਟਾਈਮ ਤੇ ਇੱਥੇ ਪਹੁੰਚਾਉਂਦੇ। ਮੈਂ ਸਵੇਰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤੁਹਾਨੂੰ ਪਹਿਲਾਂ ਵੀ ਐਕਸਪਲੇਨ ਕੀਤਾ, ਮੈਂ ਸਵੇਰ 8:30 ਤੋਂ ਕੰਟੈਕਟ ਕਰਨ ਦੀ ਟਰਾਈ ਕਰ ਰਹੀ ਸੀ। ਜੱਸੀ ਨੇ ਥੋੜੀ ਉਹਨੂੰ ਤੋਰਿਆ ਉੱਥੋਂ ਰੁਪਿੰਦਰ ਨੂੰ। ਮੈਂ ਜਿਹੜੀ ਕੁੜੀ ਨਾਲ ਉਹਨਾਂ ਨੇ ਆਣਾ ਸੀ, ਉਹਨਾਂ ਨੂੰ ਮੈਂ ਡਾਇਰੈਕਟ ਫੋਨ ਕਰ ਕਰਕੇ ਉੱਥੋਂ ਮਤਲਬ ਕਿਹਾ ਕਿ ਵੀ ਪਲੀਜ਼ ਉਹਨਾਂ ਨੂੰ ਪਿਕ ਕਰ ਲਓ। ਫਿਰ ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਚੱਲਦੇ ਹਾਂ। ਉਸ ਤੋਂ ਬਾਅਦ ਫਿਰ ਮੇਰਾ ਉਹਨਾਂ ਨਾਲ ਰਾਬਤਾ ਕਰਨਾ ਮੁਸ਼ਕਿਲ ਸੀ ਕਿਉਂਕਿ 10:30 11 AM ਹੋ ਗਏ ਸੀ ਆਲਰੇਡੀ। ਫਿਰ ਮੈਂ ਵੀ ਆਪਦਾ ਇੱਧਰ ਤਿਆਰ ਵਿਆਰ ਹੋਣਾ ਸੀਗਾ, ਪ੍ਰੋਗਰਾਮ ਸ਼ੁਰੂ ਹੋਣਾ ਸੀਗਾ।
ਅਸੀਂ ਬਿਲਕੁਲ ਰਾਬਤਾ ਕਰਨ ਦੀ ਟਰਾਈ ਕੀਤੀ ਹੈ, ਜੱਸੀ ਨੇ ਆਪਣੀ ਰਿਸਪੌਂਸਿਬਿਲਟੀ ਨਹੀਂ ਪੂਰੀ ਕੀਤੀ। ਮੇਰੇ ਕੋਲੇ ਪ੍ਰੂਫਸ ਪਏ ਆ ਜੀ।
ਇੱਕ ਚੀਜ਼ ਹੋਰ ਸਾਰਿਆਂ ਦੇ ਮਨਾਂ 'ਚ ਆ ਰਹੀ ਹੈ ਔਰ ਬਹੁਤਿਆਂ ਨੂੰ ਇਹ ਗੱਲ ਪਤਾ ਹੀ ਨਹੀਂ ਹੈ ਕਿ ਐਡਮਿੰਟਨ ਦਾ ਸ਼ੋਅ 1.5 ਘੰਟਾ ਚੱਲ ਹਟਿਆ ਸੀ ਜਦੋਂ ਇਹ ਤੂੰ ਤੂੰ ਮੈਂ ਮੈਂ ਹੋਈ ਹੈ। ਬਹੁਤਿਆਂ ਨੂੰ ਰੀਲਸ ਵੇਖ ਕੇ ਨਹੀਂ ਪਤਾ ਕਿ ਸ਼ੋਅ ਸ਼ੁਰੂ ਵੀ ਹੋਇਆ ਕਿ ਨਹੀਂ ਹੋਇਆ। ਜਦੋਂ ਇੱਕ ਵਾਰੀ ਸ਼ੋਅ ਸ਼ੁਰੂ ਹੋ ਗਿਆ, ਜੱਸੀ ਹੋਰਾਂ ਨੇ ਵੀ ਦੱਸਿਆ ਕਿ 1.5 ਘੰਟਾ ਸ਼ੋਅ ਚੱਲਿਆ, ਉਸ ਤੋਂ ਬਾਅਦ ਇੰਨੀ ਖੁੰਦਕ ਕਿੱਥੋਂ ਆ ਗਈ?
ਨਹੀਂ, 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 ਜੱਸੀ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਨਾ ਕਿ ਤੂੰ ਤੂੰ ਮੈਂ ਮੈਂ ਹੋਈ ਹੈ, ਉਹ ਗੱਲ ਸ਼ੋਅ ਤੋਂ ਪਹਿਲਾਂ ਦੀ ਹੈ। ਅੱਧਾ 20 ਮਿੰਟ 25 ਮਿੰਟ ਬੀਬੀਆਂ ਨੇ ਚੜਨ ਹੀ ਨਹੀਂ ਦਿੱਤਾ ਸਟੇਜ ਤੇ। ਰੁਪਿੰਦਰ ਡੋਰ 'ਚ ਖੜੇ ਸੀ, ਉਹ ਮਨਾ ਕਰ ਰਹੇ ਸੀ ਵੀ ਨਹੀਂ, ਅਸੀਂ ਸਿੰਗਰ ਨਹੀਂ ਸੁਣਨੀ ਹੁਣ। ਅੱਛਾ, ਇੱਕ ਕਲਿੱਪਸ ਤੇ ਬਹੁਤ ਵਾਇਰਲ ਹੋ ਰਹੀਆਂ ਆ, ਜਿਹੜੀਆਂ ਸਾਡੇ ਬਾਰੇ ਬੁਰੀਆਂ ਕਲਿੱਪਸ ਵਾਇਰਲ ਹੋ ਰਹੀਆਂ ਉਹ ਤੇ ਮੰਨੀਆਂ ਜਾ ਰਹੀਆਂ ਜੀ ਸੱਚੀਆਂ, ਜਿਹੜੀਆਂ ਸਾਡੇ ਬਾਰੇ ਲਾਈਕ ਸਹੀ ਕਲਿੱਪਸ ਵਾਇਰਲ ਹੋ ਰਹੀਆਂ ਉਹਨਾਂ ਨੂੰ ਕਹਿ ਰਿਹਾ ਜੀ ਉਹ ਐਡੀਟਿਡ ਆ। ਅੱਛਾ, ਹੁਣੇ ਜੱਸੀ ਨੇ ਆਪ ਹੀ ਆਪਣੀ ਇੰਟਰਵਿਊ 'ਚ ਮੰਨਿਆ ਸੀ ਕਿ 15-20 ਮਿੰਟ ਮਾਈਕ ਨਹੀਂ ਹੱਥ ਆਇਆ ਸਿੰਗਰ ਦੇ, ਰਾਈਟ? ਉਹ ਕਹਿ ਰਹੇ ਸੀਗੇ ਕਿ ਵੀ ਰੁਪਿੰਦਰ ਕਹਿ ਰਹੇ ਸੀ ਮੈਨੂੰ ਮਾਈਕ ਲਿਆ ਦਿਓ, ਮੈਂ ਆਪੇ ਭੀੜ ਨੂੰ ਸਾਂਭ ਲੈਣਾ। ਇਹੀ ਗੱਲ ਕਹੀ ਹੈ ਨਾ ਉਹਨਾਂ ਨੇ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਮੇਰੇ ਹਸਬੈਂਡ ਮਾਈਕ ਖੋਹ ਕੇ ਲੈ ਕੇ ਜਾ ਰਹੇ ਆ। ਉਹ ਵੀਡੀਓ ਇੰਨੀ ਕੁ ਜ਼ਿਆਦਾ ਗਲਤ ਵੇ ਨਾਲ ਪ੍ਰੈਜ਼ੈਂਟ ਕੀਤੀ ਜਾ ਰਹੀ ਹੈ, ਉਹਦੀ ਕੰਟੀਨਿਊਟੀ ਤੇ ਕੋਈ ਦੇਖ ਨਹੀਂ ਰਿਹਾ। ਪਹਿਲਾਂ ਸਿਕਿਉਰਿਟੀ ਆਈ ਕੁੜੀਆਂ ਕੋਲੋਂ ਮਾਈਕ ਲੈਣ ਵਾਸਤੇ, ਉਹਨਾਂ ਨੇ ਮਨਾ ਕਰਤਾ, ਮਤਲਬ ਦਿੱਤਾ ਨਹੀਂ ਉਹਨਾਂ ਨੂੰ। ਫਿਰ ਮੈਂ ਆਈ, ਮੈਨੂੰ 1 ਮਿੰਟ ਲਈ ਮਾਈਕ ਦੇਤਾ 10-20 ਸੈਕਿੰਡ ਵਾਸਤੇ, ਉਹਨਾਂ ਨੇ ਫਿਰ ਮੇਰੇ ਤੋਂ ਖੋਹ ਲਿਆ ਜਦੋਂ ਉਹਨਾਂ ਨੂੰ ਲੱਗਿਆ ਕਿ ਮੈਂ ਸਿੰਗਰ ਨੂੰ ਲੈ ਕੇ ਜਾ ਕੇ ਦੇ ਰਹੀ ਹਾਂ। ਫਿਰ ਮੈਂ ਆਪਦੇ ਹਸਬੈਂਡ ਕੋਲੇ ਗਈ, ਉਹਨਾਂ ਨੇ ਪਹਿਲਾਂ ਆ ਕੇ ਉਹਨਾਂ ਨੂੰ ਕਿਹਾ ਭੈਣੇ ਉਹ ਸਿੰਗਰ ਉੱਥੇ ਖੜ੍ਹੇ ਆ ਹੱਥ ਬੰਨ੍ਹ ਕੇ, ਪਲੀਜ਼ ਮਾਈਕ ਦੇ ਦਿਓ। ਫਿਰ ਉਹਨਾਂ ਨੇ ਨਹੀਂ ਦਿਆ। ਉਹ ਸਿਚੁਏਸ਼ਨ 'ਚ ਬੈਸਟ ਹੋਰ ਕੁਝ ਨਹੀਂ ਸੀ ਹੋ ਸਕਦਾ ਕਿ ਬੰਦਾ ਇੱਕਦਮ ਮਾਈਕ ਲੈ ਕੇ ਜਾ ਕੇ ਉੱਥੇ ਦੇ ਦੇਵੇ। ਕਈ ਵਾਰੀ ਸਿਚੁਏਸ਼ਨ ਸੰਭਾਲਣ ਲਈ ਸਾਨੂੰ ਕੋਈ ਐਕਸ਼ਨ ਲੈਣਾ ਪੈਂਦਾ। ਉਹਨਾਂ ਨੇ ਕੋਈ ਮਾੜਾ ਨਹੀਂ ਕੀਤਾ, ਕਿਸੇ ਦੇ ਮਾਰਿਆ ਨਹੀਂ ਜਾਂ ਕੁਝ ਵੀ ਨਹੀਂ। ਇੱਕਦਮ ਤੁਸੀਂ ਜਦੋਂ ਕੋਈ ਮੰਗੇ ਤੇ 3-4 ਵਾਰੀ ਦੇ ਨਹੀਂ ਰਿਹਾ, ਸਿਚੁਏਸ਼ਨ ਭੀੜ ਬੇਕਾਬੂ ਹੋ ਰਹੀ ਹੈ ਤੇ ਹੋਰ ਕੋਈ ਐਕਸ਼ਨ ਬਣਦਾ ਹੀ ਨਹੀਂ ਸੀ ਉਸ ਵੇਲੇ।
ਰੁਪਿੰਦਰ ਦੀ ਜਿਹੜੀ ਅੱਜ ਹੀ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤੀ, ਉਹਦੇ ਵਿੱਚ ਕਹਿੰਦੇ ਆ ਕਿ ਜਦੋਂ ਭੀੜ ਨੇ ਮੈਨੂੰ ਘੇਰ ਲਿਆ ਤੇ ਫਿਰ ਮੈਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕੀਤਾ ਤੇ ਮੇਰਾ ਬ੍ਰੇਕਡਾਊਨ ਹੋ ਗਿਆ। ਉਹ ਇਸ ਚੀਜ਼ ਨੂੰ ਐਡਮਿਟ ਕਰਦੇ ਆ। ਪੂਰੇ ਸਿਨੈਰੀਓ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕੋਲੋਂ ਕੋਈ ਗਲਤੀ ਹੋਈ ਹੈ ਜਾਂ ਤੁਸੀਂ ਐਫਰਟਸ ਹੀ ਕੀਤੇ ਆਪਣੇ ਵੱਲੋਂ ਬੈਸਟ?
ਮੈਂ ਆਪਣੇ ਵੱਲੋਂ ਜਿੰਨੇ ਬੈਸਟ ਐਫਰਟਸ ਕਰ ਸਕਦੀ ਸੀ ਓਨੇ ਐਫਰਟਸ ਕੀਤੇ ਆ। ਮੈਨੂੰ ਨਹੀਂ ਲੱਗਦਾ ਮੇਰੇ ਕੋਲੋਂ ਕੋਈ ਮਤਲਬ ਜਾਣ ਬੁੱਝ ਕੇ ਮੈਂ ਕੋਈ ਗਲਤੀ ਕੀਤੀ ਹੈ। ਹਾਂ, ਜੇ ਕੋਈ 10 ਗਲਤੀਆਂ ਹੋ ਰਹੀਆਂ ਦੂਜੇ ਪਾਸਿਓਂ ਤੇ ਜਦੋਂ ਬੰਦਾ ਬਹੁਤ ਪ੍ਰੈਸ਼ਰਾਈਜ਼ ਹੁੰਦਾ ਆ, ਜ਼ਰੂਰੀ ਨਹੀਂ ਕਿ ਗਲਤੀ ਕੀਤੀ ਹੋਵੇ, ਪਰ ਕਈ ਗੱਲ ਉਹੀ ਹੈ ਨਾ, ਕਈ ਵਾਰੀ ਅੱਖੀ ਦੇਖੀ ਚੀਜ਼ ਵੀ ਤੁਹਾਨੂੰ ਅਜੀਬ ਲੱਗਦੀ ਹੈ ਜਾਂ ਗਲਤ ਲੱਗਦੀ ਹੈ। ਜਦੋਂ ਕੰਟੀਨਿਊਟੀ ਚੱਲ ਹੀ ਰਹੀ ਸੀ ਨਾ ਇੱਕ ਕਿ ਰਾਤ ਤੋਂ ਲੈ ਕੇ, ਤੁਸੀਂ ਦੇਖੋ ਨਾ ਮੈਨੂੰ ਹਿਊਮਿਲੇਟ ਹੀ ਕੀਤਾ ਜਾ ਰਿਹਾ ਸੀਗਾ। ਪੈਸੇ ਲਏ ਸੀ, ਸ਼ੋਅ ਲਾਣਾ ਸੀਗਾ, ਰਾਤ ਨੂੰ ਜੱਸੀ ਦੀ ਰਿਸਪੌਂਸਿਬਿਲਟੀ ਸੀ ਉਹ ਇਹਨਾਂ ਨੂੰ ਇੱਥੇ ਪਹੁੰਚਾਉਂਦੇ।
ਫਿਰ ਮੇਰੇ ਤੇ ਇਹ ਇਲਜ਼ਾਮ ਲਾ ਰਿਹਾ, ਕਹਿੰਦੇ ਪਤਾ ਨਹੀਂ ਰੂਮਸ ਨਹੀਂ ਸੀ ready, this and that. Jassi Nayyar 20 ਤਰੀਕ ਨੂੰ ਵੀ ਜਿਹੜੇ ਰੂਮ 'ਚ ਇੱਥੇ ਰਹਿ ਕੇ ਗਏ ਆ, ਮੈਂ ਉਹਨਾਂ ਨੂੰ ਉਸ ਰੂਮ ਦੀ ਚਾਬੀ ਦੇ ਕੇ ਗਈ ਆ। ਉੱਥੇ ਵੀਡੀਓਜ਼ ਪਈਆਂ ਹੋਣਗੀਆਂ। ਵੀਡੀਓਜ਼ ਤੇ ਆਪਾਂ ਜੇ calgary ਵਾਲੇ ਹੋਟਲ 'ਚੋਂ ਕਢਵਾ ਲਈਏ ਕਿ ਰੁਪਿੰਦਰ ਨੇ ਉੱਥੋਂ ਕਿੰਨੇ ਵਜੇ ਲੀਵ ਕੀਤਾ, 11 ਵਜੇ ਲੀਵ ਕੀਤਾ, ਅਰਾਊਂਡ 11, 10 ਮਿੰਟ ਪਹਿਲਾਂ ਹੋ ਜਾਣ ਜਾਂ 10 ਮਿੰਟ ਪਿੱਛੋਂ ਹੋ ਜਾਵੇ। ਫਲਾਈ ਕਰਕੇ ਤੇ ਨਹੀਂ ਆ ਗਏ 1 ਵਜੇ ਉੱਥੇ, ਇੱਥੇ 2 ਘੰਟੇ 'ਚ ਪਹੁੰਚ ਸਕਦਾ ਬੰਦਾ ਐਡਮਿੰਟਨ 11 ਵਜੇ ਤੋਂ ਲੈ ਕੇ?
2.5 ਤੋਂ 2.75 ਘੰਟੇ ਤਾਂ ਆਰਾਮ ਨਾਲ ਲੱਗਦੇ ਹੋ।
ਫੇਰ ਜੀ ਹਰ ਗੱਲ ਨੂੰ ਪਰਦਾ ਨਹੀਂ ਪਾਣਾ ਹੁੰਦਾ, ਇਨਸਾਨਾਂ ਤੋਂ ਗਲਤੀਆਂ ਹੋ ਜਾਂਦੀਆਂ ਆ, ਉਹਨਾਂ ਨੂੰ ਬੈਠ ਕੇ ਮੰਨ ਲਈਦਾ ਹੁੰਦਾ ਆ।
ਕਿਉਂਕਿ ਬਹੁਤ ਸਾਰੀਆਂ ਰੀਲਸ ਜਿਹੜੀਆਂ ਨੇ ਨਾ, ਉਹ ਇਨਕੰਪਲੀਟ ਨੇ ਔਰ ਅਸੀਂ ਦੇਖਿਆ ਕੁਝ ਰੀਲਸ ਇਦਾਂ ਐਡੀਟਡ ਨੇ, ਉਹਦੇ ਵਿੱਚ calgary ਸ਼ੋਅ ਦੇ ਵੀ ਕਲਿੱਪਸ ਪਾਏ ਗਏ ਨੇ। ਸੋ that's why ਤਾਂ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਕਿਉਂਕਿ ਕਈ ਵਾਰੀ ਬਿਹਾਈਂਡ ਦਾ ਸੀਨ ਬਹੁਤ ਕੁਝ ਪਤਾ ਹੀ ਨਹੀਂ ਹੁੰਦਾ, ਜੋ ਅਸੀਂ ਦੇਖੀ ਜਾਂਦੇ, ਅਸੀਂ ਮੰਨੀ ਜਾਂਦੇ। ਤਾਂ ਅਸੀਂ ਤੁਹਾਨੂੰ ਮੌਕਾ ਦੇ ਰਹੇ ਹਾਂ ਕਿ ਤੁਹਾਡਾ ਪੱਖ ਵੀ ਅੱਜ ਜਾਣ ਲਈਏ ਕਿ ਸੱਚ ਕੀ ਹੈ।
ਹਾਂਜੀ, ਤੁਸੀਂ ਕੁਐਸਚਨ ਪੁੱਛਿਓ, ਮੈਂ ਆਨਸਰ ਦੇਈ ਜਾਊਂਗੀ, ਕਿਉਂਕਿ ਮੇਰਾ ਬੇਟਾ ਬਹੁਤ ਅਪਸੈਟ ਹੈ ਇਸ ਸਾਰੀ ਸਿਚੁਏਸ਼ਨ ਤੋਂ। ਮੈਂ ਰੋਣ ਰੋ ਮਤਲਬ ਮੈਨੂੰ ਪਤਾ ਮੈਂ ਆਪਦੇ ਹੰਝੂ ਕਿਵੇਂ ਕਾਬੂ ਕਰ ਰਹੀ ਹਾਂ। ਜਦੋਂ ਤੁਸੀਂ ਕਿਸੇ ਲਈ ਇੰਨਾ, ਮਤਲਬ ਇੰਨੀ ਚਾਹਤ ਨਾਲ ਇੰਨਾ ਕੁਝ ਆਰਗੇਨਾਈਜ਼ ਕੀਤਾ ਹੋਵੇ ਨਾ, ਤੇ ਉਹ ਕਿਸੇ ਹੋਰ ਦੀ ਗਲਤੀ ਨਾਲ ਗਲਤ ਪਾਸੇ ਨੂੰ ਚਲੇ ਗਿਆ ਹਨਾ, ਤੁਸੀਂ ਸਾਰਾ ਇਲਜ਼ਾਮ ਚੱਕ ਕੇ ਉਸ ਇਨਸਾਨ ਤੇ ਪਾ ਦੋ ਤਾਂ ਬਹੁਤ ਤਕਲੀਫ ਹੁੰਦੀ ਆ, ਬਹੁਤ ਜ਼ਿਆਦਾ ਤਕਲੀਫ ਹੁੰਦੀ ਆ। ਲੇਟ ਆਉਣ ਦੇ ਵਿੱਚ ਮੇਰਾ ਕੋਈ ਹੱਥ ਹੀ ਨਹੀਂ ਸੀ। ਉਹਨਾਂ ਨੇ ਮੇਰੇ ਕਿਸੇ ਵੀ ਲਾਈਕ ਮੈਨੂੰ ਮਨਾ ਕਰ ਦਿੱਤਾ ਗਿਆ ਸੀ ਵੀ ਕਿ ਤੁਸੀਂ ਲੈ ਕੇ ਨਹੀਂ ਜਾ ਸਕਦੇ, ਉਹ ਆਪਣੇ ਆਪ ਲੈ ਕੇ ਆਉਣਾ ਚਾਹੁੰਦੇ ਸੀਗੇ। ਸੋ ਨਾ ਪਹੁੰਚਾਉਣਾ ਟਾਈਮ ਤੇ ਉਹ ਉਹਨਾਂ ਦੀ ਗਲਤੀ ਸੀ ਜਾਂ ਮੇਰੀ ਗਲਤੀ ਸੀ, ਇਹ ਤਾਂ ਆਮ ਹਰ ਇਨਸਾਨ ਇੰਨੀ ਕੁ ਸੂਝ-ਬੂਝ ਰੱਖਦਾ ਹੈ ਕਿ ਉਹਨੂੰ ਸਮਝ ਆ ਜਾਵੇ।
ਜਦੋਂ ਕਲਾਕਾਰ ਲੇਟ ਪਹੁੰਚਿਆ ਤੇ ਉਸ ਤੋਂ ਪਹਿਲਾਂ ਲੋਕਾਂ ਨੂੰ ਐਂਟਰਟੇਨ ਕਰਨ ਲਈ ਉੱਥੇ ਕੁਝ ਹੋਰ ਪ੍ਰੋਗਰਾਮ ਸੀਗੇ, ਕੁਝ ਗਾਣੇ, ਕੁਝ ਡਾਂਸ, ਜਾਂ ਸਿੱਧਾ ਰੁਪਿੰਦਰ ਨੇ ਗਾਉਣਾ ਸੀ ਸਟੇਜ ਤੇ?
ਨਹੀਂ ਜੀ, ਔਨ ਗੋਇੰਗ ਐਕਟੀਵਿਟੀਜ਼ ਸੀਗੀਆਂ, ਪਰ ਜਦੋਂ ਰੁਪਿੰਦਰ ਉੱਥੋਂ ਲੇਟ ਸ਼ੁਰੂ ਹੋਏ ਹਨਾ, ਕਿਉਂਕਿ ਮੈਂ ਐਕਸਟਰਾ ਕੁਛ ਨਹੀਂ ਸੀ ਰੱਖਿਆ, ਤਾਂ ਕਰਕੇ ਸਾਨੂੰ ਥੋੜਾ ਜਿਹਾ ਸਟ੍ਰੈਚ ਆਊਟ ਵੀ ਕਰਨਾ ਪਿਆ, ਥੋੜਾ ਜਿਹਾ ਮੈਂ ਵੀ ਲੇਟ ਹੋਈ, ਕਿਉਂਕਿ ਆਬਵੀਅਸਲੀ ਤੁਸੀਂ ਫੋਨ ਕਰਦੇ ਕਰਦੇ ਆਪਦਾ ਮੇਕਅਪ ਵਗੈਰਾ ਨਹੀਂ ਕਰਵਾ ਸਕਦੇ ਹਨਾ। ਮੈਂ ਲਗਾਤਾਰ ਜਦੋਂ ਤੱਕ ਉਹ ਚੱਲੇ ਨਹੀਂ ਨਾ, ਮਤਲਬ ਮੈਨੂੰ ਮੈਸੇਜ ਨਹੀਂ ਮਿਲਿਆ ਕਿ ਵੀ ਅਸੀਂ ਚੱਲਣ ਲੱਗਦੇ ਹਾਂ, ਉਦੋਂ ਤੱਕ ਮੈਂ ਵੀ ਆਪਣਾ ਰੈਡੀ ਨਹੀਂ ਸੀ ਹੋਣ ਲੱਗੀ। ਫਿਰ ਰੈਡੀ ਹੋਏ, ਫਿਰ ਮੈਨੂੰ ਵੀ ਸੀਗਾ ਕਿ ਥੋੜਾ ਜਿਹਾ ਲੇਟ ਕਰ ਦਿਓ ਕਿ ਜੇ ਕਲਾਕਾਰ ਲੇਟ ਹੋ ਜਾਵੇ ਤੇ ਤੁਸੀਂ ਥੋੜੇ, ਪਰ 10-20 ਮਿੰਟ, 25 ਮਿੰਟ ਇੰਨਾ ਕੁ ਦੇ ਯੂਜ਼ੁਅਲ ਪ੍ਰੋਗਰਾਮਸ ਵਿੱਚ ਵੀ ਹੋ ਜਾਂਦਾ, ਤੁਹਾਨੂੰ ਪਤਾ। ਉਸ ਤੋਂ ਪਹਿਲਾਂ ਗਿੱਧਾ ਸੀਗਾ, bhangra ਸੀਗਾ, ਪ੍ਰੋਫੈਸਰ ਬਲਵਿੰਦਰ ਬਰਾੜ ਆਏ ਸੀਗੇ। ਅੱਛਾ, ਪ੍ਰੋਫੈਸਰ ਬਲਵਿੰਦਰ ਬਰਾੜ ਦੀ ਸਟੇਟਮੈਂਟ ਤੁਸੀਂ ਦੇਖ ਲਓ, ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਹੈ ਕਿ ਜਦੋਂ ਤੱਕ 6:30 ਤੱਕ ਉਹ ਇੱਥੇ ਰਹੇ ਆ ਤੇ ਬਹੁਤ ਵਧੀਆ ਵੈਲ ਆਰਗੇਨਾਈਜ਼ਡ ਪ੍ਰੋਗਰਾਮ ਸੀਗਾ। ਮੈਂ ਉਹਨਾਂ ਦੀ ਰਿਸਪੈਕਟ ਕਰ ਸਕਦੀ ਹਾਂ ਤੇ ਮੈਂ ਰੁਪਿੰਦਰ ਦੀ ਰਿਸਪੈਕਟ ਕਿਉਂ ਨਹੀਂ ਕਰਾਂਗੀ?
ਆਲੇ ਦੁਆਲੇ ਦੇ ਕਲਾਕਾਰਾਂ ਤੋਂ ਅਸੀਂ ਜੇ ਮਤਲਬ ਵੀਡੀਓਜ਼ ਪਵਾ ਲਈਏ ਜਾਂ ਕੁਛ, ਉਹ ਉੱਥੇ ਮੌਜੂਦ ਨਹੀਂ ਸੀਗੇ। ਜਿਹੜਾ ਬੰਦਾ ਇੱਥੇ ਮੌਜੂਦ ਨਹੀਂ ਨਾ, ਉਹਦੀ ਜਿਹੜੀ ਆ ਗਵਾਹੀ ਆਪਾਂ ਵੈਲੀਡੇਟ ਨਹੀਂ ਕਰਾਂਗੇ। ਅੱਛਾ, ਜਿਹੜੀ ਕੁੜੀਆਂ ਨੇ ਇੱਥੇ ਲਾਈਵ ਹੋ ਹੋ ਕੇ ਦੱਸਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਪਤਾ ਇੱਕ ਦਿਨ ਦੀ ਫੈਨ ਫੋਲੋਇੰਗ ਦਾ ਭੂਤ, ਮਤਲਬ ਤੁਹਾਨੂੰ ਪਤਾ ਹੀ ਹੈ ਇਹਨਾਂ ਚੀਜ਼ਾਂ ਦਾ ਕਿ ਜਦੋਂ ਬੰਦਾ ਕੋਈ ਕਿਸੇ ਕਲਾਕਾਰ ਨੂੰ ਮਿਲ ਲੈਂਦਾ ਤੇ ਬਹੁਤ ਸਾਰੇ ਸੱਚ ਝੂਠ ਬੋਲਣੇ ਸ਼ੁਰੂ ਕਰ ਦਿੰਦਾ ਆ। ਮੇਰੇ ਕੋਲੇ ਹਰ ਇੱਕ ਚੀਜ਼ ਦਾ ਪ੍ਰੂਫ ਹੈਗਾ ਆ।
ਤੇ ਉਹ ਕਹਿ ਰਹੇ ਨੇ ਕਿ ਜਿਹੜੀਆਂ ਐਡਮਿੰਟਨ ਸ਼ੋਅ ਦੇ ਵਿੱਚ ਲੇਡੀਜ਼ ਆਈਆਂ ਸੀ, ਉਹ ਮੈਨੂੰ ਪਰਸਨਲ ਸਪੋਰਟ ਕਰ ਰਹੀਆਂ। ਤੁਸੀਂ ਕਹਿ ਰਹੇ ਹੋ ਉੱਥੇ ਵਿਰੋਧ ਬੜਾ ਹੋ ਰਿਹਾ ਸੀ, ਉਹ ਕਹਿ ਰਹੇ ਨੇ ਮੈਨੂੰ ਸਪੋਰਟ ਬੜੀ ਮਿਲੀ ਤੇ ਫਿਰ ਮੈਨੂੰ ਹੌਸਲਾ ਹੋ ਗਿਆ।
ਹਾਂਜੀ, ਆਪਾਂ ਤੁਹਾਨੂੰ ਵੀਡੀਓਜ਼ ਭੇਜ ਦਵਾਂਗੇ ਜਦੋਂ ਬੀਬੀਆਂ ਵਿਰੋਧ ਕਰ ਰਹੀਆਂ ਸੀਗੀਆਂ ਕਿ ਅਸੀਂ ਨਹੀਂ ਸੁਣਨਾ, ਕਲੀਅਰ ਕੱਟ ਕਹਿ ਰਹੀਆਂ ਸੀਗੀਆਂ ਕਿ ਅਸੀਂ ਨਹੀਂ ਸੁਣਨਾ। ਸੋ ਇਹ ਚੀਜ਼ਾਂ ਕਲੀਅਰ ਨੇ, ਕਿਉਂਕਿ ਜਦੋਂ ਰੁਪਿੰਦਰ ਨੇ ਗਾਇਆ ਨਾ, ਮੇਰੀ ਅੱਧੀ ਤੋਂ ਵੱਧ ਆਡੀਅੰਸ ਜਾ ਚੁੱਕੀ ਸੀਗੀ। ਮੈਂ ਉਸ ਆਡੀਅੰਸ ਨੂੰ ਵੀ ਜਵਾਬ ਦੇਣਾ ਸੀਗਾ ਕਿ ਰੁਪਿੰਦਰ ਕਿਉਂ ਲੇਟ ਆਏ। ਮੇਰਾ ਕੋਈ ਪਰਪਸ ਨਹੀਂ ਸੀ ਕਿ ਮੈਂ ਰੁਪਿੰਦਰ ਨੂੰ ਹਿਊਮੀਲੇਟ ਕਰਾਂ ਜਾਂ ਮੈਂ ਕਿਸੇ ਹੋਰ ਤਰੀਕੇ, ਮੈਨੂੰ ਸਿਰਫ ਇਹ ਸੀ ਕਿ ਮੈਂ ਜਵਾਬਦੇਹ ਹਾਂ ਜਿਹੜੀ ਆਡੀਅੰਸ ਚਲੀ ਗਈ ਹੈ। ਰੂਮ 'ਚ ਬੈਠ ਕੇ ਕੀਤੀ ਹੋਈ ਗੱਲ ਦਾ ਜਵਾਬ ਤੁਸੀਂ ਆਡੀਅੰਸ ਨੂੰ ਨਹੀਂ ਦੱਸ ਸਕਦੇ, ਕਿਸੇ ਨੇ ਨਹੀਂ ਸੱਚ ਮੰਨਣਾ। ਜੋ ਤੁਸੀਂ ਸਭ ਦੇ ਸਾਹਮਣੇ ਜਵਾਬ ਦਿੱਤਾ ਹੈ, ਉਹੀ ਸਭ ਨੂੰ ਪਤਾ ਚੱਲਦਾ ਹੈ। ਤੁਹਾਨੂੰ ਵੀ ਪਤਾ ਹੈ ਇਸ ਗੱਲ ਦਾ ਕਿ ਆਪਾਂ ਜੇ ਬੰਦ ਕਮਰੇ 'ਚ ਬੈਠ ਕੇ ਆਪਾਂ, ਤੁਸੀਂ ਮੇਰੀ ਇੰਟਰਵਿਊ ਕਰ ਰਹੇ, ਮੈਂ ਬੰਦ ਕਮਰੇ 'ਚ ਬੈਠ ਕੇ ਤੁਹਾਡੇ ਨਾਲ ਕੋਈ ਡਿਸਕਸ਼ਨ ਕਰ ਲਾਂ, ਉਹ ਥੋੜ੍ਹੀ ਆਮ ਆਡੀਅੰਸ ਨੂੰ ਪਤਾ ਲੱਗਣੀ ਹੈ। ਜੋ ਆਪਾਂ ਸਭ ਦੇ ਸਾਹਮਣੇ ਗੱਲ ਕਰਦੇ, ਉਹੀ ਸਭ ਨੂੰ ਮੈਸੇਜ ਮਿਲਣਾ ਸੀਗਾ ਕਿ ਕਿਉਂ ਲੇਟ ਹੋਏ, ਕੀ ਕਾਰਨ ਬਣਿਆ, ਮੇਰੀ ਗਲਤੀ ਸੀ, ਉਹਨਾਂ ਦੀ ਗਲਤੀ ਸੀ, ਕੀ ਸੀਗਾ।
ਜੀ ਪਰਮ ਜੀ, ਜੋ ਗੱਲਾਂ ਉੱਠੀਆਂ, ਜਿਹੜੇ ਵਿਵਾਦ ਉੱਠੇ, ਜਿਹੜੇ ਸਵਾਲ ਉੱਠੇ, ਮੈਂ ਕੋਸ਼ਿਸ਼ ਕੀਤੀ ਹੈ ਕਿ ਉਹ ਸਾਰੇ ਜਵਾਬ ਤੁਹਾਡੇ ਕੋਲੋਂ ਲਈਏ, ਪਰ ਫਿਰ ਵੀ ਜੇਕਰ ਮੇਰੇ ਤੋਂ ਕੁਝ ਨਾ ਪੁੱਛਿਆ ਗਿਆ ਹੋਵੇ, ਤੁਸੀਂ ਕੁਝ ਦੱਸਣਾ ਤੇ ਤੁਸੀਂ ਹਾਲੇ ਤੱਕ ਨਹੀਂ ਦੱਸ ਸਕੇ, ਤੁਸੀਂ ਉਹ ਗੱਲ ਕਰ ਸਕਦੇ ਹੋ, ਕਿਉਂਕਿ ਅਸੀਂ ਇੰਟਰਵਿਊ ਦੇ ਬਿਲਕੁਲ ਅੰਤਲੇ ਪੜਾਅ 'ਚ ਹਾਂ।
ਹਾਂਜੀ, ਨਾ ਤੇ ਅਸੀਂ, ਮੈਂ ਬਿਲਕੁਲ ਕਲੀਅਰ ਕਰਨਾ ਚਾਹੂੰਗੀ, ਨਾ ਤੇ ਅਸੀਂ ਉਹਨਾਂ ਨੂੰ ਕੋਈ ਹਿਊਮਿਲੇਟ ਕੀਤਾ ਆ, ਬਹੁਤ ਪਿਆਰ ਮੁਹੱਬਤ ਨਾਲ ਉਹਨਾਂ ਨੂੰ ਬੁਲਾਇਆ ਆ। ਹਾਂ, ਇਹ ਜ਼ਰੂਰ ਹੋ ਗਿਆ ਕਿ ਜਦੋਂ ਰਾਤੀ ਨਹੀਂ ਆਏ, ਫਿਰ ਸੁਬਾਹ ਨਹੀਂ ਆਏ, ਫਿਰ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਮਾਹੌਲ ਇੱਦਾਂ ਦਾ ਬਣ ਜਾਂਦਾ ਹੈ ਕਿ ਵੀ ਥੋੜ੍ਹਾ ਜਿਹਾ ਭਰੋਸਾ ਨਹੀਂ ਰਹਿੰਦਾ ਬੰਦੇ ਦਾ ਨਾ, ਤੇ ਔਨਗੋਇੰਗ ਪ੍ਰੋਗਰਾਮ ਸੀ, ਤੁਸੀਂ ਬਹੁਤ ਜ਼ਿਆਦਾ ਚੀਜ਼ਾਂ ਨੂੰ ਸੰਭਾਲ ਰਹੇ ਹੁੰਦੇ ਹੋ, ਸੋ ਤੁਸੀਂ ਨਰਵਸ ਹੁੰਦੇ ਹੋ ਜਾਂ ਮਤਲਬ ਤੁਸੀਂ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਹੋ ਉਸ ਵੇਲੇ, ਹੈ ਨਾ। ਦੂਸਰੀ ਚੀਜ਼ ਇਹ, ਬਿਲਕੁਲ ਬੁੱਕੇ ਦੇਣ ਲਈ ਨਹੀਂ ਬੁਲਾਇਆ ਸੀਗਾ, ਉਹਨਾਂ ਨੂੰ ਪਿਆਰ ਮੁਹੱਬਤ ਨਾਲ ਮਨਾ ਕੇ ਉੱਪਰ ਰੈਡੀ ਹੋਣ ਲਈ ਕੋਸ਼ਿਸ਼ ਸੀਗੀ ਮੇਰੀ, ਪਰ ਮੈਂ ਜ਼ਿਆਦਾ ਖੁੱਲ੍ਹ ਕੇ ਉਹਨਾਂ ਨੂੰ ਕਹਿ ਨਹੀਂ ਸਕੀ ਕਿਉਂਕਿ ਉਹਨਾਂ ਦੇ ਨਾਲ ਨਾ ਤੇ ਜੱਸੀ ਦੇ ਵਾਈਫ ਸੀਗੇ ਜਿਨ੍ਹਾਂ ਨੇ ਮੈਨੂੰ ਕਿਹਾ ਗਿਆ ਸੀ ਕਿ ਉਹ ਆਉਣਗੇ, ਨਾ ਉਹਨਾਂ ਦੀ ਕੋਈ ਅਸਿਸਟੈਂਟ ਸੀਗੀ। ਸੋ ਮੈਂ ਡਾਇਰੈਕਟ ਇੱਕਦਮ ਮਤਲਬ ਮੇਰੇ ਤੋਂ ਇੰਨੀ ਖੁੱਲ੍ਹ ਕੇ ਉਹਨਾਂ ਨੂੰ ਕਹਿ ਨਹੀਂ ਹੋਇਆ। ਮਾੜਾ ਜਿਹਾ ਮੈਂ ਉਹਨਾਂ ਨੂੰ ਪਿਆਰ ਨਾਲ ਕਿਹਾ ਸੀਗਾ ਕਿ ਆਪਾਂ ਉੱਪਰ ਜਾ ਕੇ ਚਾਹ ਪਾਣੀ ਪੀ ਲੈਂਦੇ ਹਾਂ ਔਰ ਉੱਪਰ ਰੂਮ ਹੈਗਾ, ਤੁਸੀਂ ਉੱਥੇ ਰੈਡੀ ਹੋ ਜਾਓ। ਸ਼ੀ ਸੈਡ ਕਿ ਵੀ ਨਹੀਂ, ਮੈਂ ਫਰੈਸ਼ਨ ਅਪ ਹੋਣਾ ਆ। ਔਰ ਤੀਸਰੀ ਗੱਲ ਇਹ ਕਿ ਕੋਈ ਫੋਨ ਨਹੀਂ ਖੋਹਿਆ ਉਹਨਾਂ ਦਾ। ਜਿਹੜਾ ਵੀਡੀਓ 'ਚ ਵਾਰ-ਵਾਰ ਫੋਨ ਦਿਖਾਇਆ ਜਾ ਰਿਹਾ ਨਾ ਕਿ ਮੈਂ ਫੋਨ ਖੋਹ ਲਿਆ, ਅਸੀਂ ਫੋਨ ਖੋਹ ਲਿਆ, ਉਹ ਆਹ ਵਾਲਾ ਫੋਨ ਤੁਸੀਂ ਜ਼ੂਮ ਕਰਕੇ ਦੇਖ ਸਕਦੇ, ਆਹ ਮੇਰਾ ਫੋਨ ਹੈ, ਸੇਮ ਬਿੱਲ ਪਿੱਛੇ ਉਹਦੇ ਦਿਖਦਾ ਹੁੰਦਾ ਕਿ ਵੀ ਆਹੀ ਵਾਲਾ ਫੋਨ ਹੈ।
ਤੁਹਾਡੇ ਫੋਨ ਨੂੰ ਉਹ ਆਪਣਾ ਫੋਨ ਕਿਉਂ ਕਹਿ ਰਹੇ?
ਮੈਨੂੰ ਨਹੀਂ ਪਤਾ। ਕੋਈ ਪਤਾ ਕੀ ਹੈ, ਉਹ ਵਾਲੀ ਜਿਹੜੀ ਮੂਵਮੈਂਟ ਸੀ ਨਾ, ਉਹ ਸਾਰੇ 2 ਘੰਟੇ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਸੀਗੇ। ਮੈਂ ਰੁਪਿੰਦਰ ਦਾ ਪ੍ਰੈਸ਼ਰ ਵੀ ਸਮਝਦੀ ਸੀਗੀ ਹੁਣ ਤੱਕ, ਮੈਂ ਤਾਂ ਹੀ ਕੁਝ ਬੋਲ ਨਹੀਂ ਸੀ ਰਹੀ, ਕਿਉਂਕਿ ਮੈਨੂੰ ਪਤਾ ਹੈ ਕਿ ਬਹੁਤ ਵਾਰੀ ਬਹੁਤ ਚੀਜ਼ਾਂ ਹੋ ਜਾਂਦੀਆਂ ਸਾਨੂੰ, ਅਸੀਂ ਇੱਕ ਇੰਡਸਟਰੀ 'ਚ ਰਹਿਣਾ ਹੁੰਦਾ ਆ। ਪਰ ਜਿਵੇਂ ਉਹਨਾਂ ਨੂੰ ਸਟੇਜ ਤੇ ਚੜ੍ਹਨ ਤੋਂ ਕੁੜੀਆਂ ਰੋਕ ਰਹੀਆਂ ਸੀ, ਚੜ੍ਹੇ ਹੋਇਆਂ ਨੂੰ ਗਾ ਨਹੀਂ ਸੀ ਦੇ ਰਹੀਆਂ, ਬੰਦਾ ਪ੍ਰੈਸ਼ਰ 'ਚ ਹੁੰਦਾ, ਬੰਦੇ ਨੂੰ ਨਹੀਂ ਸਮਝ ਲੱਗਦੀ ਕਿ ਮੇਰੇ ਨਾਲ ਕੀ ਹੋਇਆ ਕੀ ਨਹੀਂ। ਪਰ ਇੱਦਾਂ ਦਾ ਕੁਛ ਨਹੀਂ ਹੋਇਆ ਕਿ ਉਹਨਾਂ ਨੂੰ ਹਿਊਮਿਲੇਟ ਕੀਤਾ ਗਿਆ। ਉਹਨਾਂ ਨੂੰ ਬੜੇ ਪਿਆਰ ਮੁਹੱਬਤ ਨਾਲ ਹੋਟਲ 'ਚ ਛੱਡ ਕੇ ਆਏ ਆ ਔਰ ਕੁੰਡੀ ਤਾਂ ਲਾਈ ਸੀ ਕਿ ਬਾਹਰੋਂ ਭੀੜ 'ਚੋਂ, ਕਿਉਂਕਿ ਜਿਹੜੀਆਂ ਕੁੜੀਆਂ ਹਾਲ ਛੱਡ ਕੇ ਗਈਆਂ, ਹਨੇਰਾ ਹੋ ਗਿਆ ਸੀਗਾ, ਕੋਈ ਸ਼ਰਾਰਤੀ ਅਨਸਰ ਵੀ ਬਾਹਰ ਹੋ ਸਕਦਾ ਹੈ, ਤੁਸੀਂ ਸਮਝਦਾਰ ਹੋ, ਕੋਈ 19-21 ਹੋ ਜਾਂਦੀ ਤੇ ਫਿਰ ਸਾਰੀ ਗੱਲ ਸਾਡੇ ਤੇ ਆਣੀ ਸੀਗੀ।
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਦੀ ਸੇਫਟੀ ਲਈ ਉਹ ਡੋਰ ਲੌਕ ਕੀਤਾ ਤਾਂ ਕਿ ਤੁਸੀਂ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾ ਸਕੋ।
ਜੀ ਜੀ ਬਿਲਕੁਲ।
ਬਹੁਤ ਸ਼ੁਕਰੀਆ ਪਰਮ ਜੀ, ਤੁਸੀਂ ਆਪਣਾ ਪੱਖ ਰੱਖਣ ਲਈ ਸਾਨੂੰ ਟਾਈਮ ਦਿੱਤਾ, ਬਹੁਤ ਧੰਨਵਾਦ ਜੀ ਤੁਹਾਡਾ। ਇਹ ਸਨ ਜੀ ਪਰਮਵੀਰ ਬਾਠ, ਜਿਨ੍ਹਾਂ ਨੇ ਐਡਮਿੰਟਨ ਸ਼ੋਅ ਜਿਹੜਾ ਆ ਉਹ ਕਰਵਾਇਆ ਸੀ Promoter ਨੇ। ਇਹਨਾਂ ਨੇ ਵੀ ਆਪਣਾ ਪੱਖ ਅੱਜ ਰੱਖਿਆ ਹੈ। ਬਾਕੀ ਤੁਸੀਂ ਸਿਆਣੇ ਹੋ, ਫੈਸਲਾ ਤੁਸੀਂ ਕਰਨਾ ਹੈ। ਅੱਜ ਦੀ ਇੰਟਰਵਿਊ ਬਸ ਇੰਨੀ। ਸਤਿ ਸ਼੍ਰੀ ਅਕਾਲ।